ਦਿਨ ਓਪਨਿੰਗ ਹੋਈ ਸੁਖਪਾਲ ਸਰ, ਪਹਿਲੇ ਦਿਨ ਹੀ ਧੱਕਾ ਖੜਕਿਆ ਪੂਰਾ ਸ਼ੋਰੂਮ 'ਚ।
ਹਾਂਜੀ, ਪਹਿਲੇ ਦਿਨ ਹੀ ਅੱਜ ਤੁਸੀਂ ਦੇਖੋ ਸਾਡੇ ਸ਼ੋਰੂਮ 'ਚ ਕਿੰਨਾ ਇਕੱਠ ਸੀਗਾ, ਗ੍ਰਾਹਕ ਦੇ ਗ੍ਰਾਹਕ ਪੈ ਰਿਹਾ।
ਹੂੰ
ਇੱਕ ਤੁਹਾਨੂੰ ਹੋਰ ਅਲਮੀਰਾ ਤਕੋਨੀ ਦਿਖਾਉਣਾ,
ਹੂੰ ਇਹ ਕਿਉਂਕਿ ਪਹਿਲੇ ਦਿਨ ਹੀ ਬਹੁਤ ਜ਼ਿਆਦਾ ਧੱਕਾ ਜਿਹੜਾ ਅੱਜ ਇੱਥੇ ਮੋਰਿੰਡਾ ਈਜ਼ੀ ਲਾਈਫ ਸ਼ੋਰੂਮ ਦੇ ਵਿੱਚ ਚੱਲ ਰਿਹਾ। ਇਹ ਪਹਿਲਾਂ
ਜ਼ਰੂਰ ਧਿਆਨ ਨਾਲ ਗੱਲ ਸੁਣ ਲੈਣਾ। ਜਿਹੜਾ ਨਹੀਂ ਆ ਸਕਦਾ ਜਾਂ ਦੂਰ ਵੀ ਹੈ, ਸਾਡੇ ਇਸ ਸ਼ੋਰੂਮ ਤੇ ਨਹੀਂ ਆ ਸਕਦਾ, ਤਾਂ ਉਹ ਸਿਰਫ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡਾ ਪੇਜ ਹੈ ਰੋਜੀ ਲਾਈਫ ਦੇ ਨਾਮ ਤੇ, ਉਹ ਅਸੀਂ ਤੁਹਾਨੂੰ ਦੇ ਦਾਂਗੇ।
ਹਾਂਜੀ। ਹੂੰ ਹੂੰ
ਨਾਲ ਉਸ ਪੇਜ ਨੂੰ ਉਹ ਲਾਈਕ ਕਰਕੇ, ਫੋਲੋ ਕਰਕੇ ਸ਼ੇਅਰ ਕਰ ਦੇਣ ਇਸ ਵੀਡੀਓ ਨੂੰ, ਤਾਂ ਨਾਲ ਦੀ ਨਾਲ ਉਹ ਸਕਰੀਨਸ਼ਾਟ ਉਸ ਸਾਡੇ WhatsApp ਜਿਹੜੇ ਸਕਰੀਨ ਤੇ ਨੰਬਰ ਨੇ ਉਹਨਾਂ ਤੇ ਭੇਜ ਦੇਣਾ।
ਹੂੰ ਹੂੰ
ਅਸੀਂ ਇਹ ਕੂਪਨ ਫ੍ਰੀ ਚ ਮੋਟਰਸਾਈਕਲ ਦਾ ਉਹਨਾਂ ਨੂੰ ਦੇ ਦਾਂਗੇ, ਫ੍ਰੀ ਚ ਭਰ ਦਾਂਗੇ, ਨਾਲ ਦੀ ਨਾਲ ਉਹਨਾਂ ਦੇ WhatsApp ਚਲਾ ਜਾਊਗਾ।
ਫ੍ਰੀ 'ਚ ਭਰ ਦੂੰਗਾ ਮੋਟਰਸਾਈਕਲ।
ਇਸ ਕਰਕੇ ਇੰਨਾ ਕੰਮ ਘਰੇ ਬੈਠੇ ਕਰ ਲਿਓ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਫੋਲੋ ਕਰਕੇ, ਸਾਡਾ ਪੇਜ ਲਾਈਕ ਕਰਕੇ ਤਾਂ ਸਾਨੂੰ ਸਕਰੀਨਸ਼ਾਟ ਭੇਜ ਦਿਓ।
ਓਕੇ।
ਤੁਹਾਨੂੰ ਨਾਲ ਦੀ ਨਾਲ ਉਹ ਸਾਰੇ ਲਗਜ਼ਰੀ ਬੈੱਡ, ਲਾਈਟਾਂ ਲੱਗੀਆਂ ਹੋਈਆਂ, ਨਾਲ ਸੈਟੀਆਂ ਦਰਾਜ ਵਾਲੀਆਂ, ਔਰ ਇੱਕ ਕਮਰੇ 'ਚ ਮੈਂ ਕਹਿੰਦਾ ਪੂਰਾ ਲੱਗਦਾ ਹੀ ਜੰਨਤ ਹੈ, ਤੇ ਸੌਂ ਕੇ ਤਾਂ ਬਿਲਕੁਲ
ਹੂੰ ਇੱਕ ਕਮਰੇ ਇੱਕ ਕਮਰੇ ਦੀ ਲੁੱਕ ਵੀ ਵਧਾਉਂਦੇ ਨੇ ਵਧੀਆ। ਨਹੀਂ ਨਹੀਂ ਭਾਜੀ, ਸੋਹਣਾ ਨਹੀਂ ਹੈਗਾ।
ਓਹੋ। ਹਾਂ, ਮੈਂ ਤਾਂ ਨੀਂਦ ਆ ਗਈ ਸੀਗੀ।
ਹੂੰ
ਆਪਾਂ ਜਿਹੜਾ ਪੁਰਾਣਾ ਇਹ ਲੋਕਰ 'ਚ ਲੋਕਰ ਖੁੱਲ ਰਿਹਾ, ਇੱਥੇ ਪਤਾ ਹੀ ਨਹੀਂ ਲੱਗਦਾ ਜਦੋਂ ਆਪਾਂ ਤਾਲਾ ਲਾ ਦਿੰਦੇ ਆ।
ਹੂੰ ਹੂੰ
ਐਦਾਂ ਐਦਾਂ ਦੀਆਂ ਅਲਮੀਰਾ, ਐਦਾਂ ਐਦਾਂ ਦੇ ਡਿਜ਼ਾਈਨ ਜਿਹੜੇ ਅਸੀਂ ਹਰ ਦਿਨ ਲੈ ਕੇ ਆ ਰਹੇ ਹਾਂ ਨਵੇਂ ਨਵੇਂ।
ਇਹ ਖਾਸ ਡਿਜ਼ਾਈਨ ਤਿਆਰ ਕਰਾਇਆ ਜਾਂਦਾ ਹੈ।
ਜਿਵੇਂ ਹੁਣ ਸਾਡੀ ਚੀਜ਼ ਕੋਈ ਦਸ ਹਜ਼ਾਰ ਦੀ ਹੈ, ਉਹਨਾਂ ਨੂੰ ਇਕਤਾਲੀ ਸੌ ਨਿਕਲਿਆ, ਉਹਨੇ ਸਿਰਫ ਪੰਜ ਹਜ਼ਾਰ ਨੌ ਸੌ ਹੀ ਦੇਣਾ, ਇਹ ਫ੍ਰੀ 'ਚ ਹੈ।
ਹਾਂਜੀ। ਹੂੰ ਹੂੰ ਇਹ ਫਾਇਦਾ ਹੋ ਗਿਆ।
ਜਿਵੇਂ ਇਹਨਾਂ ਨੂੰ ਨੇੜੇ ਕਰਕੇ ਦਿਖਾਇਓ, ਇਕਤਾਲੀ ਸੌ ਨਿਕਲਿਆ ਜੀ, ਇਹਨਾਂ ਨੂੰ ਇਕੱਤੀ ਸੌ ਨਿਕਲਿਆ, ਇਹਨਾਂ ਨੂੰ ਇਕਤਾਲੀ ਸੌ ਨਿਕਲਿਆ, ਇਹਨਾਂ ਨੂੰ ਇਕੱਤੀ ਸੌ ਨਿਕਲਿਆ, ਇਹਨਾਂ ਨੂੰ ਇਕਹੱਤਰ ਸੌ ਨਿਕਲਿਆ।
ਹੂੰ
ਹੁਣ ਦਸ ਹਜ਼ਾਰ ਵਾਲੀ ਚੀਜ਼ ਦਾ ਇਹਨਾਂ ਨੇ ਦੋ ਹਜ਼ਾਰ ਨੌ ਸੌ ਹੀ ਦੇਣਾ।
ਹੂੰ ਦੋ ਹਜ਼ਾਰ ਨੌ ਸੌ ਹੀ ਦੇਣਾ।
ਐਦੋਂ ਵੱਡਾ ਫਾਇਦਾ ਕੀ ਹੋਊਗਾ, ਹਨਾ?
ਹੂੰ ਹਾਂਜੀ।
ਐਲ ਈ ਡੀ ਦੀ ਹੋ ਗਈ, ਕੇ ਸੀ ਆਈ ਦੀ ਐਲ ਈ ਡੀ ਦੇ ਨਾਲ ਇਹ ਪੂਰਾ ਜਿਹੜਾ ਪੈਨਲ ਹੈ ਉਹ ਫ੍ਰੀ ਹੈ, ਕੱਪ ਬੋਰਡ ਪੂਰਾ ਫ੍ਰੀ ਹੈ।
ਇਹ ਪੂਰਾ ਫ੍ਰੀ ਦਿੱਤਾ ਜਾਊਗਾ ਪੈਨਲ।
ਤੁਸੀਂ ਇੱਕ ਵਾਰੀ ਨਜ਼ਰ ਮਾਰ ਲਓ ਵਿੱਚੇ ਦੇ, ਦੇਖ ਲਓ ਕਿ ਸਾਡੇ ਜਿਹੜੇ ਰੇਟ ਨੇ ਇੰਨੇ ਜੈਨੂਨ ਹੋਣਗੇ ਕਿ ਪੂਰਾ ਮੋਰਿੰਡਾ ਕੀ ਪੂਰੇ ਪੰਜਾਬ ਦੇ ਵਿੱਚੋਂ ਘੁੰਮ ਕੇ ਫਿਰ ਹਰ ਹਰ ਜਿਹੜਾ ਬੰਦਾ ਉਹ ਸਾਡੇ ਕੋਲੇ ਆ ਰਿਹਾ।
ਹੂੰ ਹੂੰ
ਜਿਵੇਂ ਵੱਡੀ ਗੱਲ ਇਹ ਕਿ ਜਿਹੜਾ ਉਹਨਾਂ ਦੇ ਘਰੇ ਕਬਾੜ ਪਿਆ, ਕਿਸੇ ਕੰਮ ਨਹੀਂ ਆ ਰਿਹਾ, ਹਨਾ, ਉਹ ਕਦੇ ਇੱਧਰ ਸੁੱਟਦੇ ਨੇ, ਕਦੇ ਇੱਧਰ ਸੁੱਟਦੇ ਨੇ, ਉਹ ਅਸੀਂ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਪੁਰਾਣਾ ਕੱਟਾਂਗੇ।
ਹਾਂਜੀ। ਹੂੰ ਕਿਉਂਕਿ ਸਮ- ਪੁਰਾਣਾ
ਤੁਸੀਂ ਦੇਖੋ ਇਕੱਤੀ ਸੌ ਨੱਬੇ ਦਾ ਜਿਹੜਾ ਮਾਰਕੀਟ ਬਾਜ਼ਾਰ ਦੇ ਵਿੱਚ ਸੱਤ ਅੱਠ ਹਜ਼ਾਰ ਦਾ ਆਰਓ ਮਿਲਦਾ, ਇੱਥੇ ਇਕੱਤੀ ਸੌ ਨੱਬੇ ਦਾ ਮਿਲ ਰਿਹਾ ਹੈ।
ਇਹਦੇ ਵਿੱਚ ਇਹ ਐਡਾ।
ਤੁਸੀਂ ਕੂਲਰ ਦੇਖ ਰਹੇ ਹੋ ਤਾਂ ਕੂਲਰਾਂ 'ਚ ਵੀ ਉਹਦਾ ਜਿਹੜਾ ਪੁਰਾਣਾ ਗਲਿਆ ਸੜਿਆ ਕੂਲਰ ਹੈ ਉਹ ਵੀ ਅਸੀਂ ਵਿੱਚ ਕੱਟਾਂਗੇ।
ਹੂੰ ਠੀਕ ਹੈ ਜੀ।
ਤੇ ਸਰ ਬ੍ਰਾਂਡ ਹੀ ਨੇ ਸਾਡੇ ਕੋਲੇ, ਬਿਨਾਂ ਬ੍ਰਾਂਡ ਤੋਂ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਸ਼ੋਰੂਮ ਚੱਲਦਾ ਹੀ ਨਹੀਂ, ਹਨਾ।
ਹਾਂਜੀ।
ਹੁਣ ਜਿਹੜਾ ਲੈ ਸਕਦੇ ਹੋ, ਜਿਹੜੀ ਅਲਮੀਰਾ ਹੈ ਜੀ ਪੁਰਾਣੀ, ਉਹ ਤੁਸੀਂ ਕਿੰਨੇ 'ਚ ਕੱਟੋਗੇ?
ਸਰ, ਜਿਹੜੀ ਛੋਟੀ ਅਲਮੀਰਾ ਦੋ ਹਜ਼ਾਰ 'ਚ ਕਟਿੰਗ ਹੁੰਦੀ ਹੈ, ਵੱਡੀ ਅਲਮੀਰਾ ਪੰਜ ਹਜ਼ਾਰ 'ਚ ਕਟਿੰਗ ਹੁੰਦੀ ਹੈ ਜੀ।
ਵੱਡੀ ਅਲਮੀਰਾ ਹੈਗੀ ਜਿਹੜੀ ਉਹਦੀ ਉਹ ਪੰਜ ਹਜ਼ਾਰ 'ਚ ਕਟਿੰਗ ਹੋਊਗੀ। ਇਹਨਾਂ 'ਚੋਂ ਤੁਸੀਂ ਸਰਦਾਰ ਬਲਵਿੰਦਰ ਸਿੰਘ ਜੀ ਨੇ ਲਿਆ, ਸਾਡਾ ਜਿਹੜਾ ਫਰੈਂਚਾਈਜੀ ਮਾਡਲ ਸੀਗਾ, ਅੱਜ ਇਹਨਾਂ ਨੂੰ ਅਸੀਂ ਇਹ ਸਾਰਾ ਜਿਹੜਾ ਸੈਟਅਪ ਆ ਉਹ ਲਾ ਕੇ ਦੇ ਦਿੱਤਾ ਗਿਆ।
ਹੂੰ ਹੂੰ ਹੂੰ
ਹੁਣ ਸੁਜਾਤਾ ਦਾ ਜੂਸਰ ਹੈ, ਤੁਸੀਂ ਦੇਖੋ ਪਚਵੰਜਾ ਸੌ ਛੇ ਹਜ਼ਾਰ ਦਾ ਪੂਰੇ ਬਾਜ਼ਾਰ ਚੋਂ ਮਿਲਦਾ, ਇੱਥੇ ਇਸ ਸ਼ੋਰੂਮ ਚੋਂ ਸਿਰਫ ਪੰਜ ਹਜ਼ਾਰ ਦਾ ਮਿਲੂਗਾ।
ਹੂੰ ਹਾਂਜੀ।
ਐਦੂ ਸਸਤਾ ਹੋਰ ਕੀ ਹੋਊ, ਵੀ ਸੁਜਾਤਾ ਦਾ, ਹਨਾ।
ਫਿਰ ਕਰੀਏ ਨਾ, ਮੋਰਿੰਡੇ ਵਾਲੇ ਜਿਹੜੇ ਇਲਾਕੇ ਵਾਲੇ ਜਿਹੜੇ ਸਰ ਲੋਕ ਨੇ, ਬਹੁਤ ਚੀਜ਼ ਨੂੰ ਜਾਂਚ ਪੜਤਾਲ ਕਰਕੇ ਲੈਂਦੇ ਨੇ, ਮਤਲਬ ਕਿ ਚੰਗੀ ਤਰ੍ਹਾਂ ਲੈਂਦੇ ਨੇ।
ਇਸੇ
ਸਤਿ ਸ੍ਰੀ ਅਕਾਲ ਜੀ। ਮੋਰਿੰਡਾ ਸ਼ਹਿਰ ਅਤੇ ਆਲੇ ਦੁਆਲੇ ਦੇ ਪਿੰਡਾਂ ਲਈ ਬਹੁਤ ਵਧੀਆ ਖਬਰ ਲੈ ਕੇ ਆਏ ਆ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਜੇ ਗੱਲ ਕਰੀਏ ਘੋੜੇ ਵਾਲੇ ਚੌਂਕ ਤੋਂ, ਜੋ ਕਿ ਜਿਹੜਾ ਉੱਚੇ ਪਿੰਡ ਖਮਾਣੋ ਨੂੰ ਰੋਡ ਜਾਂਦਾ, ਸਵਰਾਜ ਦੇ ਟਰੈਕਟਰ ਦੀ ਏਜੰਸੀ ਦੇ ਬਿਲਕੁਲ ਸਾਹਮਣੇ ਨਵਾਂ ਸ਼ੋਰੂਮ ਖੁੱਲ ਚੁੱਕਿਆ ਹੈ ਇੱਕ ਹੀ ਛੱਤ ਦੇ ਨੀਚੇ, ਜਿੱਥੇ ਕਿ ਤੁਹਾਨੂੰ ਫਰਨੀਚਰ ਦਾ ਸਮਾਨ, ਇਲੈਕਟ੍ਰੋਨਿਕ ਦਾ ਸਮਾਨ ਇੱਕ ਹੀ ਛੱਤ ਦੇ ਨੀਚੇ ਮਿਲੂਗਾ। ਈਜ਼ੀ ਲਾਈਫ, ਜੇ ਆਪਾਂ ਗੱਲ ਕਰੀਏ ਈਜ਼ੀ ਲਾਈਫ ਦੇ ਪਹਿਲਾਂ ਸਰਹੰਦ ਹੋਵੇ, ਭਵਾਨੀਗੜ੍ਹ, ਤਾਂ ਹੋਰ ਜਿਹੜੇ ਵੱਡੇ ਵੱਡੇ ਸ਼ਹਿਰ ਨੇ, ਮਲੇਰਕੋਟਲੇ ਵਰਗੇ ਸ਼ਹਿਰਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜਾ ਕੰਮ ਕਰ ਰਹੇ ਨੇ ਤੇ ਵਧੀਆ ਪ੍ਰੋਡਕਟ, ਵਧੀਆ ਕੰਪਨੀਆਂ, ਮਤਲਬ ਕਿ ਬ੍ਰਾਂਡ ਰੱਖੇ ਹੋਏ ਨੇ। ਤੇ ਅੰਦਰ ਚੱਲਦੇ ਆ, ਸੁਖਪਾਲ ਸਰ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਕਿਹੜੀ ਕਿਹੜੀਆਂ ਜਿਹੜੀ ਚੀਜ਼ਾਂ ਨੇ ਅੱਜ ਇੱਥੇ ਰੱਖੀਆਂ ਹੋਈਆਂ। ਕਿਉਂਕਿ ਗੱਲ ਕਰੀਏ, ਇੱਕ ਵੀਡੀਓ ਚੱਲ ਰਹੀ ਹੈ, ਕਿਉਂਕਿ ਪਹਿਲੇ ਦਿਨ ਹੀ ਬਹੁਤ ਜ਼ਿਆਦਾ ਧੱਕਾ ਜਿਹੜਾ ਅੱਜ ਇੱਥੇ ਮੋਰਿੰਡਾ ਈਜ਼ੀ ਲਾਈਫ ਸ਼ੋਰੂਮ ਦੇ ਵਿੱਚ ਚੱਲ ਰਿਹਾ। ਇਹ ਪਹਿਲਾਂ ਸਟਾਰਟਿੰਗ ਤਾਂ ਇੱਥੇ ਸੁਖਪਾਲ ਸਰ ਉਹਨਾਂ ਨਾਲ ਗੱਲਬਾਤ। ਸਰ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੋ ਕਿ ਨਵੇਂ ਸ਼ੋਰੂਮ ਦੀ ਤੁਹਾਨੂੰ।
Thank you so much. ਪਹਿਲਾਂ ਤਾਂ ਜਿਹੜੇ ਤੁਹਾਡੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਸਾਰੇ ਦਰਸ਼ਕਾਂ ਨੂੰ ਵੀ ਉਹਨਾਂ ਦੀ ਬਦੌਲਤ, ਉਹਨਾਂ ਦੀਆਂ ਦੁਆਵਾਂ ਦੇ ਬਦੌਲਤ ਅਸੀਂ ਅੱਜ ਨਵੇਂ ਸ਼ੋਰੂਮ ਦਾ ਉਦਘਾਟਨ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਸਾਡੇ ਸਰਦਾਰ ਬਲਵਿੰਦਰ ਸਿੰਘ ਜੀ ਨੇ ਲਿਆ।
ਹਾਂਜੀ,
ਸਾਡਾ ਜਿਹੜਾ ਫਰੈਂਚਾਈਜੀ ਮਾਡਲ ਸੀਗਾ, ਅੱਜ ਇਹਨਾਂ ਨੂੰ ਅਸੀਂ ਇਹ ਸਾਰਾ ਜਿਹੜਾ ਸੈਟਅਪ ਆ ਉਹ ਲਾ ਕੇ ਦੇ ਦਿੱਤਾ ਗਿਆ। ਹੁਣ ਰਹੀ ਗੱਲ ਗ੍ਰਾਹਕਾਂ ਦੀ, ਕਿ ਜਿਹੜੇ ਗ੍ਰਾਹਕ ਨੇ ਉਹਨਾਂ ਦਾ ਸਾਡੇ ਸ਼ੋਰੂਮ ਤੇ ਕੀ ਫਾਇਦਾ ਹੋਊਗਾ।
ਨਹੀਂ ਭਾਜੀ, ਗੱਲ ਕਰੀਏ ਨਾ, ਮੋਰਿੰਡੇ ਵਾਲੇ ਜਿਹੜੇ ਇਲਾਕੇ ਵਾਲੇ ਜਿਹੜੇ ਸਰ ਲੋਕ ਨੇ, ਬਹੁਤ ਚੀਜ਼ ਨੂੰ ਜਾਂਚ ਪੜਤਾਲ ਕਰਕੇ ਲੈਂਦੇ ਨੇ, ਮਤਲਬ ਕਿ ਚੰਗੀ ਤਰ੍ਹਾਂ ਲੈਂਦੇ ਨੇ।
ਇਸੇ ਕਰਕੇ ਖੋਲਿਆ ਜੀ। ਤੁਸੀਂ ਆਪ ਦੇਖ ਲਓ ਕਿ ਸਾਡੇ ਜਿਹੜੇ ਰੇਟ ਨੇ ਇੰਨੇ ਜੈਨੂਨ ਹੋਣਗੇ ਕਿ ਪੂਰਾ ਮੋਰਿੰਡਾ ਕੀ ਪੂਰੇ ਪੰਜਾਬ ਦੇ ਵਿੱਚੋਂ ਘੁੰਮ ਕੇ ਫਿਰ ਹਰ ਹਰ ਜਿਹੜਾ ਬੰਦਾ ਉਹ ਸਾਡੇ ਕੋਲੇ ਆ ਰਿਹਾ। ਜਿਵੇਂ ਸਾਡਾ ਸਰਹੰਦ ਹੋ ਗਿਆ, ਭਵਾਨੀਗੜ੍ਹ ਦੇ ਵਿੱਚ ਹੋ ਗਿਆ, ਨਾਭਾ ਦੇ ਵਿੱਚ ਹੋ ਗਿਆ, ਮਲੇਰਕੋਟਲਾ ਦੇ ਵਿੱਚ ਹੋ ਗਿਆ। ਹੁਣ ਮੋਰਿੰਡਾ ਵਾਸੀਆਂ ਲਈ ਵੀ ਇਹ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਉਹਨਾਂ ਨੂੰ ਸਾਰਾ ਜਿਹੜਾ ਸਮਾਨ ਹੈ ਇੱਕ ਛੱਤ ਥੱਲੇ ਮਿਲੂਗਾ। ਔਰ ਵੱਡੀ ਗੱਲ ਇਹ ਕਿ ਜਿਹੜਾ ਉਹਨਾਂ ਦੇ ਘਰੇ ਕਬਾੜ ਪਿਆ, ਕਿਸੇ ਕੰਮ ਨਹੀਂ ਆ ਰਿਹਾ, ਹਨਾ, ਉਹ ਕਦੇ ਇੱਧਰ ਸੁੱਟਦੇ ਨੇ, ਕਦੇ ਇੱਧਰ ਸੁੱਟਦੇ ਨੇ, ਉਹ ਅਸੀਂ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਪੁਰਾਣਾ ਕੱਟਾਂਗੇ।
ਮਤਲਬ ਕਿ ਪੁਰਾਣਾ ਸਮਾਨ ਵੀ ਕੱਟੋਗੇ ਨਾਲ?
ਪੁਰਾਣਾ ਸਮਾਨ ਕੱਟਾਂਗੇ, ਜਿਵੇਂ ਤੁਸੀਂ ਛੱਤ ਵਾਲੇ ਪੱਖੇ ਦੀ ਆਪਾਂ ਲਾ ਲਈਏ।
ਇਹ ਮੋਰਿੰਡੇ ਸ਼ੋਰੂਮ ਦੇ ਵਿੱਚ?
ਹਾਂਜੀ, ਇਹ ਉਹ ਪੁਰਾਣਾ ਲਿਆਉਣ, ਇਹ ਅਸੀਂ ਪੰਜ ਸੌ 'ਚ ਕੱਟ ਦਾਂਗੇ ਉਹਦਾ ਪੁਰਾਣਾ, ਇਹ ਉਹਦਾ ਪੰਜ ਸੌ ਕੱਟ ਕੇ ਉਹਨੂੰ ਦੇ ਦਾਂਗੇ ਨਵਾਂ।
ਨਵਾਂ ਦੇ ਦੂੰਗੇ?
ਹਾਂਜੀ।
ਠੀਕ ਹੈ।
ਇਸੇ ਤਰ੍ਹਾਂ
ਪਿੱਛੇ ਸੁਜਾਤਾ ਦੇ ਜੂਸਰ ਵਗੈਰਾ ਪਏ ਨੇ, ਇਹ ਬ੍ਰਾਂਡ ਵੀ ਸਾਰਾ ਸਮਾਨ ਰੱਖਿਆ ਹੋਇਆ ਭਾਈ?
ਸਾਰੇ ਸਰ ਬ੍ਰਾਂਡ ਹੀ ਨੇ ਸਾਡੇ ਕੋਲੇ, ਬਿਨਾਂ ਬ੍ਰਾਂਡ ਤੋਂ ਤਾਂ ਅੱਜ ਕੱਲ ਤੁਹਾਨੂੰ ਪਤਾ ਕੋਈ ਸ਼ੋਰੂਮ ਚੱਲਦਾ ਹੀ ਨਹੀਂ, ਹਨਾ। ਹੁਣ ਜਿਹੜਾ ਸੁਜਾਤਾ ਦਾ ਜੂਸਰ ਹੈ, ਤੁਸੀਂ ਦੇਖੋ ਪਚਵੰਜਾ ਸੌ ਛੇ ਹਜ਼ਾਰ ਦਾ ਪੂਰੇ ਬਾਜ਼ਾਰ ਚੋਂ ਮਿਲਦਾ, ਇੱਥੇ ਇਸ ਸ਼ੋਰੂਮ ਚੋਂ ਸਿਰਫ ਪੰਜ ਹਜ਼ਾਰ ਦਾ ਮਿਲੂਗਾ। ਐਦੂ ਸਸਤਾ ਹੋਰ ਕੀ ਹੋਊ ਵੀ ਸੁਜਾਤਾ ਦਾ, ਹਨਾ। ਇਸੇ ਤਰ੍ਹਾਂ ਪ੍ਰੈਸ ਆ ਗਈ, ਇਹ ਹੈਵਲ ਦੀ ਪ੍ਰੈਸ ਫੜਾਇਓ।
ਤੇ ਪ੍ਰੈਸਾਂ ਹੁਣ, ਜੂਸਰ ਹੁਣ, ਮਤਲਬ ਕਿ ਵਧੀਆ ਰੇਟ ਦੇ, ਵਾਜਬ ਰੇਟਾਂ ਦੇ ਉੱਪਰ।
ਹਾਂਜੀ, ਉਹ ਵੀ ਜਿਹੜੀ ਪੁਰਾਣੀ ਟੁੱਟੀ ਭੱਜੀ ਗਲੀ ਸੜੀ ਉਹਨਾਂ ਦੀ ਪ੍ਰੈਸ ਪਈ ਹੈਗੀ, ਉਹ ਪੰਜ ਸੌ ਚ ਕੱਟ ਦਾਂਗੇ ਅਸੀਂ। ਮੰਨ ਲਓ ਸਾਡੀ ਪ੍ਰੈਸ ਕੋਈ ਹਜ਼ਾਰ ਰੁਪਏ ਦੀ ਆ ਤਾਂ ਉਹਦੀ ਪੰਜ ਸੌ ਕੱਟ ਕੇ ਪੰਜ ਸੌ ਦੀ ਰਹਿ ਗਈ, ਨੌ ਸੌ ਦੀ ਹੈ ਤਾਂ ਉਹ ਚਾਰ ਸੌ ਦੀ ਰਹਿ ਗਈ।
ਪ੍ਰੈਸ ਦਾ ਕੋਈ ਕਬਾੜ ਚ ਵੀ ਨਹੀਂ ਲੈਂਦਾ ਪੁਰਾਣੀ?
ਹਾਂ, ਅਸੀਂ ਉਹਨੂੰ ਪੰਜ ਸੌ ਦੀ ਲੈ ਰਹੇ ਹਾਂ, ਹਨਾ ਜੀ, ਇਸੇ ਤਰ੍ਹਾਂ ਤੁਸੀਂ ਦੇਖੋ ਬੱਚਿਆਂ ਦੀਆਂ ਅਲਮੀਰਾਂ ਨੇ, ਉਹ ਵੱਡੀਆਂ ਜਿਹੜੀਆਂ ਲੱਕੜ ਦੀਆਂ ਅਲਮੀਰਾਂ ਨੇਗੀਆਂ, ਤੇ ਉਹ ਵੀ ਆਪਾਂ ਇਹ ਜਿਹੜਾ ਸਾਡਾ ਸਟਾਫ ਹੈ, ਤੁਸੀਂ ਇਹਨਾਂ ਤੋਂ ਵੀ ਜਾਣਕਾਰੀ ਲੈ ਸਕਦੇ ਹੋ।
ਹੂੰ, ਤੇ ਨਵੀਂ ਦੇ ਦੋਗੇ ਬਤਾਓ।
ਜਿਹੜੀ ਅਲਮੀਰਾ ਹੈ ਜੀ ਪੁਰਾਣੀ, ਉਹ ਤੁਸੀਂ ਕਿੰਨੇ ਚ ਕੱਟੋਗੇ?
ਸਰ, ਜਿਹੜੀ ਛੋਟੀ ਅਲਮੀਰਾ ਦੋ ਹਜ਼ਾਰ 'ਚ ਕਟਿੰਗ ਹੁੰਦੀ ਹੈ, ਵੱਡੀ ਅਲਮੀਰਾ ਪੰਜ ਹਜ਼ਾਰ 'ਚ ਕਟਿੰਗ ਹੁੰਦੀ ਹੈ ਜੀ।
ਵੱਡੀ ਅਲਮੀਰਾ ਹੈਗੀ ਜਿਹੜੀ ਉਹਦੀ ਉਹ ਪੰਜ ਹਜ਼ਾਰ ਚ ਕਟਿੰਗ ਹੋਊਗੀ। ਇਹਨਾਂ ਚੋਂ ਤੁਸੀਂ ਦੇਖੋ ਵੁਡਨ ਦੀਆਂ ਕੋਈ ਵੀ ਲੈ ਜਾਓ। ਇੱਧਰ ਦੂਜੇ ਪਾਸੇ ਭੱਠੀ ਪੇਂਟ ਜਿਹੜੀਆਂ ਲੋਹੇ ਦੀਆਂ ਅਲਮੀਰਾ ਨੇ।
ਇਹ ਲੋਹੇ ਦੇ ਅਲਮੀਰਾ ਇੱਧਰ।
ਹਾਂਜੀ, ਇਸੇ ਤਰ੍ਹਾਂ ਪ੍ਰੈਸ ਟੇਬਲ ਨੇ, ਸ਼ੂ ਰੈਕ ਨੇ, ਇੰਡਕਸ਼ਨ ਨੇ, ਸਾਰਾ ਜਿਹੜਾ ਸਮਾਨ ਹੈ ਉਹਨਾਂ ਨੂੰ ਮਿਲੂਗਾ।
ਹੂੰ ਹੂੰ
ਇਸੇ ਤਰ੍ਹਾਂ ਤੁਸੀਂ ਦੇਖੋ ਇਹ, ਹਾਂ ਇਹ ਅਲਮੀਰਾ ਆ ਗਈ ਜੀ, ਜਿਵੇਂ ਮੰਨ ਲਓ ਨੜਿਨਵੇਂ ਸੌ ਪੰਜਾਹ ਰੁਪਏ ਦੀ ਹੈ, ਹੁਣ ਉਹਦੀ ਪੁਰਾਣੀ ਕੱਟੀ ਗਈ ਪੰਜ ਹਜ਼ਾਰ ਚ, ਸਿਰਫ ਚਾਰ ਹਜ਼ਾਰ ਨੌ ਸੌ ਪੰਜਾਹ ਦੀ ਰਹਿ ਗਈ।
ਇਹ ਪੱਠੀ ਪੇਟ ਅਲਮੀਰਾ ਆ ਗਈ ਸਾਰੀ। ਹੂੰ
ਐਡੀ ਵੱਡੀ ਅਲਮਾਰੀ,
ਇੰਨੇ ਇੰਨੇ ਲੱਗ
ਐਡੀ ਵੱਡੀ ਅਲਮਾਰੀ ਚਾਰ ਹਜ਼ਾਰ ਨੌ ਸੌ ਪੰਜਾਹ ਦੀ ਰਹਿ ਗਈ ਉਹਦੀ ਪੁਰਾਣੀ ਕੱਟ ਕੇ। ਤੁਸੀਂ ਦੱਸੋ ਵੀ ਕਿੱਥੇ ਪੂਰੇ ਪੰਜਾਬ ਦੇ ਵਿੱਚ ਮਿਲਦੀ ਹੈ?
ਲੱਗਦਾ ਪਹਿਲੇ ਦਿਨ ਓਪਨਿੰਗ ਹੋਈ ਸੁਖਪਾਲ ਸਰ, ਪਹਿਲੇ ਦਿਨ ਹੀ ਧੱਕਾ ਖੜਕਿਆ ਪੂਰਾ ਸ਼ੋਰੂਮ 'ਚ।
ਹਾਂਜੀ, ਪਹਿਲੇ ਦਿਨ ਹੀ ਅੱਜ ਤੁਸੀਂ ਦੇਖੋ ਸਾਡੇ ਸ਼ੋਰੂਮ 'ਚ ਕਿੰਨਾ ਇਕੱਠ ਸੀਗਾ, ਗ੍ਰਾਹਕ ਦੇ ਗ੍ਰਾਹਕ ਪੈ ਰਿਹਾ।
ਹੂੰ
ਇੱਕ ਤੁਹਾਨੂੰ ਹੋਰ ਅਲਮੀਰਾ ਤਕੋਨੀ ਦਿਖਾਉਣਾ, ਕਿੰਨੀ ਜ਼ਬਰਦਸਤ ਆ ਦੇਖੋ, ਇਹ ਨਵਾਂ ਡਿਜ਼ਾਈਨ ਹੈ ਬਿਲਕੁਲ।
ਹੂੰ ਹੂੰ ਇਹ ਨਵਾਂ ਡਿਜ਼ਾਈਨ ਤਿਆਰ ਕਰਾਇਆ।
ਆਹ ਦੇਖੋ, ਇਹਦੇ ਅੰਦਰ ਵੀ ਸਮਾਨ ਰੱਖ ਕੇ ਪਤਾ ਹੀ ਨਹੀਂ ਲੱਗਦਾ। ਆਹ ਦਿਖਾ ਦਿਓ ਜੀ ਇੱਕ ਵਾਰੀ।
ਹੂੰ ਅੱਛਾ, ਇਹਦੇ ਅੰਦਰ ਵੀ ਹੈ।
ਡਬਲ ਦੇਖੋ, ਡਬਲ ਪੱਲਾ ਖੁੱਲ ਰਿਹਾ ਹੈ, ਹਨਾ, ਟ੍ਰਿਪਲ ਪੱਲਾ ਖੁੱਲ ਰਿਹਾ ਹੈ, ਹਾਂ ਫਾਈਵ ਪੱਲਾ ਖੁੱਲ ਰਿਹਾ ਹੈ, ਹਨਾ, ਅੰਦਰ ਲੋਕਰ ਖੁੱਲ ਰਿਹਾ ਹੈ ਤੇ ਲੋਕਰ 'ਚ ਲੋਕਰ ਖੁੱਲ ਰਿਹਾ।
ਹੂੰ ਸ਼ੀਸ਼ਾ ਵਗੈਰਾ ਥੱਲੇ। ਹੂੰ ਹੂੰ
ਦੇਖੋ ਇੱਧਰ ਦਿਖਾਇਓ ਇੱਕ ਮਿੰਟ, ਇਹ ਲੋਕਰ 'ਚ ਲੋਕਰ ਖੁੱਲ ਰਿਹਾ, ਇੱਥੇ ਪਤਾ ਹੀ ਨਹੀਂ ਲੱਗਦਾ ਜਦੋਂ ਆਪਾਂ ਤਾਲਾ ਲਾ ਦਿੰਦੇ ਹਾਂ।
ਹੂੰ ਹੂੰ ਹੂੰ
ਐਦਾਂ ਐਦਾਂ ਦੀਆਂ ਅਲਮੀਰਾ, ਐਦਾਂ ਐਦਾਂ ਦੇ ਡਿਜ਼ਾਈਨ ਜਿਹੜੇ ਅਸੀਂ ਹਰ ਦਿਨ ਲੈ ਕੇ ਆ ਰਹੇ ਹਾਂ ਨਵੇਂ ਨਵੇਂ।
ਇਹ ਖਾਸ ਡਿਜ਼ਾਈਨ ਤਿਆਰ ਕਰਾਇਆ ਜਾਂਦਾ ਹੈ।
ਇਹ ਸਾਰੀਆਂ ਜਿਹੜੀਆਂ ਹੈਗੀਆਂ ਅਲਮੀਰਾ ਨੇਗੀਆਂ।
ਹੂੰ
ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਪੁਰਾਣੀ ਜਿਹੜੀ ਅਲਮੀਰਾ ਉਹ ਪੰਜ ਹਜ਼ਾਰ ਚ ਕਟਾ ਕੇ ਸਾਤੋਂ ਨਵੀਂ ਲੈ ਜੇ, ਚਾਹੇ ਉਹ ਲੋਹੇ ਚ ਲੈ ਜੇ, ਚਾਹੇ ਲੱਕੜ ਚ ਲੈ ਜੇ।
ਮਤਲਬ ਅਲ- ਅਲਮੀਰਾ ਵਿੱਚ ਵੀ ਡਿਸਕਾਊਂਟ ਕੀਤਾ ਜਾਊਗਾ।
ਅਲਮੀਰਾ 'ਚ ਵੀ ਪੁਰਾਣੀ ਅਲਮੀਰਾ ਪੰਜ ਹਜ਼ਾਰ ਦੀ ਕੱਟੀ ਜਾਊਗੀ।
ਠੀਕ ਹੈ।
ਇਸੇ ਤਰ੍ਹਾਂ ਤੁਸੀਂ ਕੂਲਰ ਦੇਖ ਰਹੇ ਹੋ ਤਾਂ ਕੂਲਰਾਂ 'ਚ ਵੀ ਉਹਦਾ ਜਿਹੜਾ ਪੁਰਾਣਾ ਗਲਿਆ ਸੜਿਆ ਕੂਲਰ ਹੈ ਉਹ ਵੀ ਅਸੀਂ ਵਿੱਚ ਕੱਟਾਂਗੇ।
ਹੂੰ ਠੀਕ ਹੈ ਜੀ।
ਇਸੇ ਤਰ੍ਹਾਂ ਕੋਈ ਫਰਿੱਜ, ਇਹ ਨਵੇਂ ਆਏ ਨੇ ਜੀ ਬਿਲਕੁਲ, ਹਨਾ, ਹਰ ਚੀਜ਼ ਸਾਡੇ ਕੋਲੇ ਨਵੇਂ ਸ਼ੋਰੂਮ ਹੈ, ਨਵੀਂ ਮਿਲੂਗੀ ਤੁਹਾਨੂੰ।
ਇਹ ਨਵੇਂ ਕੂਲਰ ਆਏ ਨਹੀਂ? ਹਾਂਜੀ।
ਇਸੇ ਤਰ੍ਹਾਂ ਉਹਨਾਂ ਦਾ ਫਰਿੱਜ ਹੈ ਤਾਂ ਫਰਿੱਜ ਵੀ ਜਿਹੜਾ ਹੈਗਾ ਉਹ ਪੁਰਾਣਾ ਕੱਟਿਆ ਜਾਊਗਾ। ਕੋਈ ਗਲਿਆ ਸੜਿਆ ਫਰਿੱਜ ਹੈ ਉਹ ਸਾਡੇ ਕੋਲੇ ਲਿਆਉਣਾ।
ਫਰਿੱਜ ਵਿੱਚ ਕਿਹੜੀ ਕੰਪਨੀ ਆਪਾਂ ਨੂੰ ਮਤਲਬ ਕਿ ਮਿਲ ਮਿਲ ਜੂਗੀ ਇੱਥੇ?
ਸਾਡੇ ਕੋਲੇ ਸਾਰੀਆਂ ਵੋਲਟਾਸ ਮਿਲ ਜੂ ਜੀ, ਹਨਾ, ਹਾਇਰ ਮਿਲ ਜੂਗੀ ਤੇ ਬੀ ਪੀ ਐਲ ਮਿਲ ਜੂਗੀ, ਲੋਇਡ ਮਿਲ ਜੂਗੀ, ਸਾਰੀਆਂ ਸਾਰੇ ਬ੍ਰਾਂਡ ਰੱਖੇ ਹੋਏ ਨੇ ਜੀ।
ਹੂੰ ਹੂੰ ਮਤਲਬ ਕਿ ਸਾਰੇ ਬ੍ਰਾਂਡ ਰੱਖੇ ਹੋਏ ਨੇ ਟੋਟਲ।
ਹੋਰ ਤੁਹਾਨੂੰ ਆਫਰ ਦੱਸਦਾ ਜੀ, ਪੂਰੇ ਪੰਜਾਬ ਦੇ ਵਿੱਚ ਮੇਰਾ ਖਿਆਲ ਹੈ ਜਿਹੜਾ ਆਰ ਓ ਹੈ, ਅਸੀਂ ਕਿਉਂਕਿ ਪਿਛਲੇ ਅਠਾਰਾਂ ਸਾਲ ਤੋਂ ਆਰ ਓ ਦਾ ਹੀ ਕੰਮ ਕਰ ਰਹੇ ਹਾਂ, ਹਨਾ, ਪੂਰੇ ਪੰਜਾਬ ਦੇ ਵਿੱਚ ਜਿਹੜਾ ਆਰ ਓ ਸਿਰਫ ਇਕੱਤੀ ਸੌ ਨੱਬੇ ਦਾ ਮਿਲ ਰਿਹਾ।
ਹੂੰ ਹਾਂਜੀ। ਹੂੰ
ਤੁਸੀਂ ਦੇਖੋ ਇਕੱਤੀ ਸੌ ਨੱਬੇ ਦਾ, ਜਿਹੜਾ ਮਾਰਕੀਟ ਬਾਜ਼ਾਰ ਦੇ ਵਿੱਚ ਸੱਤ ਅੱਠ ਹਜ਼ਾਰ ਦਾ ਆਰ ਓ ਮਿਲਦਾ, ਇੱਥੇ ਇਕੱਤੀ ਸੌ ਨੱਬੇ ਦਾ ਮਿਲ ਰਿਹਾ।
ਇਹਦੇ ਵਿੱਚ ਇਹ ਐਡਾ ਮਤਲਬ ਕਿ ਲੈਸ ਕਿਉਂ?
ਸਰ ਸਾਡਾ ਜਿੱਥੇ ਵੀ ਪੂਰੇ ਪੰਜਾਬ ਦੇ ਵਿੱਚ ਸ਼ੋਰੂਮ ਖੁੱਲ ਰਹੇ ਨੇ ਧੜਾ ਧੜ, ਹਨਾ, ਉਹ ਇਸੇ ਕਰਕੇ ਲੈਸ ਕਰ ਰਹੇ ਹਾਂ ਅਸੀਂ, ਇਸੇ ਕਰਕੇ ਸਾਡੇ ਸਟੋਰਾਂ ਦੇ ਵਿੱਚ ਧੱਕਾ ਪੈ ਰਿਹਾ।
ਹੂੰ ਹੂੰ
ਤੁਸੀਂ ਆਪ ਇੱਕ ਵਾਰੀ ਨਜ਼ਰ ਮਰਵਾ ਦਿਓ ਗਾਹਕਾਂ ਕਨੀ, ਤਾਂ ਉਹ ਗਾਹਕ ਜਿਹੜਾ ਹੈਗਾ ਤੁਸੀਂ ਕਿੰਨਾ ਤੁਸੀਂ ਦੇਖੋ ਕਿੰਨਾ ਰਸ਼ ਰਹਿੰਦਾ ਸਾਡੇ ਸ਼ੋਰੂਮ 'ਚ।
ਹੂੰ ਹੂੰ
ਦੂਜੀ ਆਫਰ ਦੱਸਦਾ, ਆਰ ਓ ਦੀ ਹੋ ਗਈ, L E D ਦੀ ਹੋ ਗਈ।
ਹਾਂਜੀ।
K C I the L E D ਦੇ ਨਾਲ ਇਹ ਪੂਰਾ ਜਿਹੜਾ ਪੈਨਲ ਹੈ ਉਹ ਫ੍ਰੀ ਹੈ, ਕੱਪ ਬੋਰਡ ਪੂਰਾ ਫ੍ਰੀ ਹੈ।
ਇਹ ਪੂਰਾ ਫ੍ਰੀ ਦਿੱਤਾ ਜਾਊਗਾ ਪੈਨਲ?
ਤੁਸੀਂ ਇੱਕ ਵਾਰੀ ਨਜ਼ਰ ਮਾਰ ਦਿਓ, ਵਿੱਚ ਇਹਦੇ ਡਰੈਸਿੰਗ ਆ ਗਿਆ, ਵਿੱਚ ਇਹਦੇ ਛੋਟਾ ਸਮਾਨ ਰੱਖਣ ਲਈ ਆ ਗਿਆ, ਨੀਚੇ ਕਿੰਨੇ ਵਧੀਆ ਦਰਾਜ ਆ ਗਏ, ਪਾਰਟੀਕਲ ਬੋਰਡ ਆ ਜਿਹੜਾ ਕਿੰਨਾ ਸੋਹਣਾ ਲੱਗਦਾ, ਲੁੱਕ ਕਿੰਨੀ ਵਧੀਆ।
ਹੂੰ ਹੂੰ ਹੂੰ
ਜੇ ਘਰੇ ਬਣਾਉਣਾ ਹੋਵੇ ਤਾਂ ਇਹਦੇ ਉੱਤੇ ਚਾਲੀ ਪੰਜਾਹ ਹਜ਼ਾਰ ਰੁਪਇਆ ਲੱਗ ਜਾਂਦਾ ਹੈ।
ਜੇ ਗੱਲ ਕਰੀਏ ਪੰਜ ਡਰਾ ਤਾਂ ਨੀਚੇ ਹੀ ਸਰ, ਦੋ ਸਾਈਡਾਂ ਤੇ ਆ ਗਏ, ਉੱਪਰ ਵੀ ਜਿੰਨਾ ਮਰਜ਼ੀ ਸਮਾਨ ਰੱਖ ਸਕਦੇ, ਇਹ ਫਿਰ ਬਿਲਕੁਲ ਫ੍ਰੀ।
ਹਾਂਜੀ, ਇਹ ਬਿਲਕੁਲ ਫ੍ਰੀ ਹੈ। ਹਾਂਜੀ, ਹਲੇ ਐਡ ਕਰਨ ਦੇ ਲਈ ਅਸੀਂ ਪਹਿਲੇ ਗਿਆਰਾਂ ਸੌ ਗਾਹਕਾਂ ਨੂੰ ਇਹ K C I L E D ਦੇ ਨਾਲ ਫ੍ਰੀ ਦੇ ਰਹੇ ਹਾਂ, ਚਾਹੇ ਉਹ ਸਾਡੇ ਨਾਭਾ ਸਟੋਰ ਚੋਂ ਲੈ ਜੇ, ਭਵਾਨੀਗੜ੍ਹ ਸਟੋਰ ਚੋਂ ਲੈ ਜੇ ਔਰ ਮਲੇਰਕੋਟਲਾ ਸਟੋਰ ਚੋਂ ਲੈ ਜੇ, ਸਾਡੇ ਸਰਹੰਦ ਸਟੋਰ ਚੋਂ ਲੈ ਜੇ, ਮੋਰਿੰਡਾ ਸਟੋਰ ਦੇ ਵਿੱਚ ਆਪਾਂ ਖੜੇ ਹੋਏ ਹਾਂ।
ਹੂੰ
ਐਦੋਂ ਸਸਤਾ L E D ਚ ਲਾ ਲਿਆ ਤੁਸੀਂ, ਆਰ ਓ ਚ ਲਾ ਲਿਆ, ਵਾਸ਼ਿੰਗ ਮਸ਼ੀਨ ਚ ਵਾਸ਼ਿੰਗ ਮਸ਼ੀਨ ਨੌ ਹਜ਼ਾਰ ਪੰਜ ਸੌ ਦੀ ਹੈ ਔਰ ਪੁਰਾਣੀ ਉਹਨਾਂ ਦੀ ਕੱਟ ਦਾਂਗੇ, ਸੱਤ ਹਜ਼ਾਰ ਦੀ ਰਹਿ ਜੂਗੀ।
ਹੂੰ
ਹੋਰ ਵੀ ਦੇਖੋ, ਜਦੋਂ ਆ ਕੇ ਇੱਥੇ ਸਾਡੇ ਪੇਜ ਸਾਡਾ ਲਾਈਕ ਕਰਕੇ ਵੀਡੀਓ ਸ਼ੇਅਰ ਕਰ ਦੂ, ਪੰਜ ਸੌ ਹੋਰ ਘਟਾ ਦਾਂਗੇ।
ਹਾਂਜੀ। ਹੂੰ ਤਿੰਨ ਤਿੰਨ ਹਜ਼ਾਰ ਦੀ ਕੱਟੀ ਜਾਊਗੀ
ਵਾਸ਼ਿੰਗ ਮਸ਼ੀਨ ਛੇ ਹਜ਼ਾਰ ਪੰਜ ਸੌ ਦੀ ਰਹਿ ਜੂਗੀ, ਸਿਰਫ ਛੇ ਹਜ਼ਾਰ ਪੰਜ ਸੌ ਦੀ।
ਸਿਰਫ ਛੇ ਹਜ਼ਾਰ ਪੰਜ ਸੌ ਦੀ।
ਹਾਂ, ਕੱਪੜੇ ਧੋਣ ਵਾਲੀ ਵਾਸ਼ਿੰਗ ਮਸ਼ੀਨ ਸਿਰਫ ਛੇ ਹਜ਼ਾਰ ਪੰਜ ਸੌ ਦੀ, ਪੂਰੀ ਮਾਰਕੀਟ 'ਚ ਘੁੰਮ ਲਓ ਕਿਤੇ ਮਿਲਦੀ ਨਹੀਂ, ਫਾਇਦਾ ਹੀ ਫਾਇਦਾ ਨਹੀਂ।
ਮਤਲਬ ਕਿ ਫਾਇਦੇ ਹੀ ਫਾਇਦੇ ਆ ਕਸਟਮਰਾਂ ਦੇ।
ਇਹ ਸਾਰੀਆਂ ਵਾਸ਼ਿੰਗ ਮਸ਼ੀਨਾਂ ਪਈਆਂ ਨੇ ਜੀ।
ਇੱਕ ਤੇ ਇੱਕ ਡਿਜ਼ਾਈਨ, ਵਧੀਆ ਤੇ ਵਧੀਆ ਬ੍ਰਾਂਡ ਕੰਪਨੀ ਸਾਰੀਆਂ।
ਹਾਂਜੀ, ਇੱਕ ਤੋਂ ਇੱਕ ਡਿਜ਼ਾਈਨ ਹੈ, ਇੱਕ ਤੋਂ ਇੱਕ ਕੰਪਨੀ ਹੈ, ਇੱਕ ਤੋਂ ਇੱਕ ਬ੍ਰਾਂਡ ਹੈ। ਆਹ ਸਾਰੇ L E D ਨਾਲ ਪੈਨਲ ਪਏ ਨੇ।
ਹੂੰ
K C I the L E D ਦੇ ਨਾਲ ਜਿਹੜਾ ਮਰਜ਼ੀ ਦਿਲ ਕਰਦਾ, ਚਾਹੇ ਚਿੱਟੇ ਰੰਗ ਦਾ ਲੈ ਲਓ, ਚਾਹੇ ਖਾਕੀ ਰੰਗ ਦਾ ਲੈ ਲਓ, ਜਿਹੜਾ ਮਰਜ਼ੀ ਉਹ ਪੈਨਲ ਹੈ ਲੈ ਲਓ।
ਹੂੰ ਹੂੰ
ਤੁਸੀਂ ਵਾਸ਼ਿੰਗ ਮਸ਼ੀਨ ਕੱਟ ਰਹੇ ਹੋ?
ਹਾਂਜੀ ਸਰ।
ਸਾਡਾ ਸਟਾਫ ਸਾਰਾ ਉਰੇ ਤੁਹਾਨੂੰ ਅਵੇਲੇਬਲ ਮਿਲੂਗਾ।
ਹੂੰ
ਪੁਰਾਣੀ ਵਾਸ਼ਿੰਗ ਮਸ਼ੀਨ ਹੈ ਜਿਹੜੀ ਉਹ ਕੱਟ ਕੇ ਨਵੀਂ ਵਾਸ਼ਿੰਗ ਮਸ਼ੀਨ ਲੈ ਜਾਓ।
ਇਹ ਕੀ ਰੇਟ ਦਿੱਤੀ ਜਾ ਰਹੀ?
ਇਹ ਉਹਦੇ ਅੱਡੋ ਅੱਡ ਹੈ ਜੀ, ਕੋਈ ਸੱਤ ਕਿਲੋ, ਕੋਈ ਅੱਠ ਕਿਲੋ, ਹਰੇਕ ਦਾ ਅਲੱਗ-ਅਲੱਗ ਰੇਟ।
ਕਿਲੋ ਦੇ ਹਿਸਾਬ ਨਾਲ ਹੈ?
ਹਾਂਜੀ, ਕਿਲੋ ਦੇ ਹਿਸਾਬ ਨਾਲ।
Okay okay.
ਮੈਂ ਘੱਟੋ ਘੱਟ ਅਸੀਂ ਤੁਹਾਨੂੰ ਦੱਸਤਾ ਵੀ ਉਹਦੀ ਵੀਡੀਓ ਸ਼ੇਅਰ ਕਰਕੇ ਲਾਈਕ ਕਰਕੇ ਛੇ ਹਜ਼ਾਰ ਪੰਜ ਸੌ ਦੀ ਵਾਸ਼ਿੰਗ ਮਸ਼ੀਨ ਦੇ ਦਾਂਗੇ।
ਇਹ ਏਸੀ ਵਗੈਰਾ ਆ ਗਏ ਜੀ?
ਇਸੇ ਤਰ੍ਹਾਂ ਸਾਡੇ ਏਸੀ ਨੇ ਜੀ, ਹਨਾ, ਹਰ ਕੰਪਨੀ ਦਾ ਤੁਹਾਨੂੰ ਬ੍ਰਾਂਡ ਦਾ ਏਸੀ ਮਿਲ ਜਾਊਗਾ।
ਹੂੰ ਹੂੰ ਕਈ ਵਾਰ ਇਦਾਂ ਹੋ ਜਾਂਦਾ ਜੀ, ਅਹ ਕਿਸੇ ਨੇ ਕੋਈ ਫਾਈਨਾਂਸ ਵਗੈਰਾ ਕਰਾਉਣਾ ਹੋਵੇ, ਉਹ ਵੀ ਸਕੀਮਾਂ ਵਗੈਰਾ ਅਵੇਲੇਬਲ ਹੋਣਗੀ ਸਾਰੀਆਂ?
ਇੱਧਰ ਇੱਕ ਵਾਰੀ ਨਜ਼ਰ ਮਰਾ ਦਈਏ। ਹਾਂ, ਬਹੁਤ ਵਧੀਆ ਸਵਾਲ ਕੀਤਾ ਸਰ ਤੁਸੀਂ। ਜਿਹੜਾ ਫਾਈਨਾਂਸ ਦਾ ਕੰਮ ਹੈ, ਬਜਾਜ ਤੇ ਪੂਰੇ ਪੰਜਾਬ ਦੇ ਵਿੱਚੋਂ ਜਿੱਥੋਂ ਮਰਜ਼ੀ ਬੰਦਾ ਚੱਲ ਕੇ ਆ ਜਾਏ ਸਾਡੇ ਕੋਲੇ, ਉਹਦਾ ਕਾਰਡ ਬਣਿਆ ਹੋਵੇ ਸਾਡੇ ਕੋਲੋਂ, ਜਿੱਥੋਂ ਮਰਜ਼ੀ ਕਿਹੜੇ ਮਰਜ਼ੀ ਸਟੋਰ ਤੋਂ ਸਾਡੇ ਤੋਂ ਸਮਾਨ ਲੈ ਜੇ ਔਰ ਪੁਰਾਣਾ ਆਪਣਾ ਕਟਵਾ ਜੇ।
ਹੂੰ ਹਾਂਜੀ। ਹੂੰ ਠੀਕ ਹੈ ਜੀ।
ਇਹ ਪੱਖਾ ਕਿੰਨੇ ਚ ਕੱਟ ਰਹੇ ਹੋ ਪੁਰਾਣਾ ਫਰਾਟਾ?
ਹਜ਼ਾਰ ਦਾ ਕੱਟਿਆ ਜਾਊਗਾ ਜੀ ਤੁਹਾਡਾ ਪੁਰਾਣਾ।
ਹਜ਼ਾਰ ਦਾ ਉਹਨਾਂ ਦਾ ਪੁਰਾਣਾ ਫਰਾਟਾ ਪੱਖਾ ਕੱਟ ਕੇ ਨਵਾਂ ਅਸੀਂ ਉਹਨਾਂ ਨੂੰ ਦੇ ਦਾਂਗੇ। ਉਹਨਾਂ ਦਾ ਦਿਲ ਕਰਦਾ ਜਿਹੜਾ ਮਰਜ਼ੀ ਲੈ ਲੈਣ, ਪੁਰਾਣਾ ਫਰਾਟਾ ਪੱਖਾ ਹਜ਼ਾਰ ਚ ਕੱਟ ਦਾਂ।
ਨਵਾਂ ਦੇ ਦੂੰਗਾ। ਹੂੰ
ਇੱਕ ਵਾਰੀ ਕੂਲਰਾਂ ਤੇ ਵੀ ਨਜ਼ਰ ਮਰਵਾ ਦਿਓ ਸਰ, ਹਨਾ।
ਹੂੰ ਇੱਕ ਤੇ ਇੱਕ ਡਿਜ਼ਾਈਨ ਲੱਗਦਾ ਜੀ ਕੂਲਰਾਂ ਦੇ, ਨਵੇਂ ਨਵੇਂ ਨਵੀਂ ਚੀਜ਼ਾਂ ਆ ਰਹੀਆਂ ਨਾਲੇ ਹਰੇਕ ਡਿਜ਼ਾਈਨ 'ਚ।
ਕੂਲਰ ਇੱਕ ਤੋਂ ਇੱਕ ਡਿਜ਼ਾਈਨ ਨੇ ਬਿਲਕੁਲ ਜੀ, ਹਰ ਚੀਜ਼ ਦੇ ਵਿੱਚ ਕਟਿੰਗ ਹੈ। ਇੰਨਾ ਮੋਰਿੰਡਾ ਵਾਸੀਆਂ ਦੇ ਲਈ ਖੁਸ਼ਖਬਰੀ ਹੈ ਕਿ ਉਹਨਾਂ ਦੀ ਹਰੇਕ ਪੁਰਾਣੀ ਚੀਜ਼ ਹੈ ਜਿਹੜੀ ਕੱਟੀ ਜਾਊਗੀ।
ਹੂੰ
ਆਪਾਂ ਇਸ ਲੜਕੀ ਨੂੰ ਵੀ ਪੁੱਛਦੇ ਹਾਂ ਕਿ ਤੁਸੀਂ ਕੀ ਆਫਰ ਦੇ ਰਹੇ ਹੋ?
ਸਰ, ਅਸੀਂ K C I L E D ਦੇ ਨਾਲ ਫ੍ਰੀ ਦਿੱਤਾ ਜਾ ਰਿਹਾ ਜੀ ਪੈਨਲ।
ਪੈਨਲ ਫ੍ਰੀ ਹੈ।
ਹਾਂਜੀ।
ਹੂੰ
K C I L E D ਦੇ ਨਾਲ ਇਹ ਜਿਹੜਾ ਪੈਨਲ ਹੈ ਉਹ ਬਿਲਕੁਲ ਫ੍ਰੀ ਹੈ।
ਹੂੰ
ਅਗਲੇ ਸੈਕਸ਼ਨ ਚੱਲਦੇ ਹਾਂ ਬੈੱਡ ਸੋਫੇ ਵਾਲੇ 'ਚ ਜੀ।
ਇਹ ਆਪਣੇ ਮੈਡਮ ਖੜੇ ਨੇ, ਇਹਨਾਂ ਤੋਂ ਪੁੱਛੀਏ ਕਿ ਸੋਫਿਆਂ ਦੇ ਉੱਤੇ ਕੀ ਆਫਰ ਹੈ। ਪੁਰਾਣਾ ਸੋਫਾ ਤੁਸੀਂ ਕਿੰਨੇ ਚ ਕੱਟੋਗੇ?
ਪੰਜ ਹਜ਼ਾਰ 'ਚ ਕੱਟਦੇ ਹਾਂ ਜੀ, ਜਿਹੜਾ ਮਰਜ਼ੀ ਸੋਫਾ ਲੈ ਲਓ, ਉਹ 'ਚ ਪੰਜ ਹਜ਼ਾਰ ਦੀ ਕਟਿੰਗ ਹੈ ਪੁਰਾਣੇ ਸੋਫੇ।
ਜਿਹੜਾ ਮਰਜ਼ੀ ਸੋਫਾ ਲੈ ਲਓ ਜੀ।
ਹਾਂਜੀ।
ਇਹ ਸਕੀਮ ਚੱਲਦੀ ਰਹੂਗੀ ਜੀ?
ਵਾਹ, ਕੀ ਬਾਤ!
ਹਾਂਜੀ।
ਇਹ ਚੱਲਦੀ ਰਹੂਗੀ ਜੀ। ਪੁਰਾਣਾ ਸੋਫਾ ਜਿਹੜਾ ਉਹਦਾ ਪੰਜ ਹਜ਼ਾਰ ਚ ਕੱਟ ਕੇ, ਤੁਸੀਂ ਸਾਰੇ ਸੋਫਿਆਂ ਦੇ ਨਜ਼ਰ ਮਰਾ ਦਿਓ ਜੀ ਇੱਕ ਵਾਰੀ।
ਹੂੰ ਲੱਗਦਾ ਸਾਰੇ ਸੋਫੇ ਵੱਡੇ ਆ ਜੀ।
ਹਾਂ, ਬਿਲਕੁਲ ਲਗਜ਼ਰੀ ਸੋਫੇ ਨੇ ਜੀ ਇਹ ਨਾ, ਬੈਠ ਕੇ ਆਨੰਦ ਆਉਂਦਾ।
ਹੂੰ
ਤੁਸੀਂ ਦੇਖੋ, ਜਦੋਂ ਆਪਾਂ ਇੱਥੇ ਬੈਠਦੇ ਹਾਂ, ਉਹ ਦਿਲ ਕਰਦਾ ਰਿਸ਼ਤੇਦਾਰ ਦਾ ਦੋ ਦੋ ਘੰਟੇ ਜਾਂਦਾ ਹੀ ਨਹੀਂ ਘਰੋਂ, ਉਹਨੂੰ ਐਂ ਲੱਗਦਾ ਵੀ ਇੰਨਾ ਆਨੰਦ ਆ।
ਹੂੰ ਹੂੰ
ਉਹ ਕਈ ਵਾਰ ਤਾਂ ਪੱਖਾ ਲੱਗਿਆ ਹੋਵੇ ਉੱਪਰ ਸੌਂ ਹੀ ਜਾਂਦਾ।
ਹੂੰ
ਇਸੇ ਤਰ੍ਹਾਂ ਤੁਹਾਨੂੰ ਬੈੱਡ ਦਿਖਾਉਣਾ। ਬੈੱਡ ਦੇਖੋ ਤੁਸੀਂ, ਗੱਦੇ ਦੇਖੋ, ਇੰਨੇ ਲਗਜ਼ਰੀ ਬੈੱਡ। ਆਮ ਜਿਹੜੇ ਬੈੱਡ ਹੁੰਦੇ ਨੇ ਆਪਣੇ ਛੇ ਫੁੱਟ ਹੁੰਦੇ ਨੇ ਘਰਾਂ ਦੇ ਵਿੱਚ ਹੀ, ਹਨਾ?
ਹਾਂਜੀ,
ਤਾਂ ਇੱਥੇ ਜਿਹੜਾ ਬੈੱਡ ਹੈ ਤੁਹਾਨੂੰ ਅਸੀਂ ਸਾਢੇ ਛੇ ਵੀ ਦੇਵਾਂਗੇ। ਸਾਢੇ ਛੇ ਫੁੱਟ ਲੰਬਾਈ ਹੁੰਦੀ ਹੈ, ਕੋਈ ਰਿਸ਼ਤੇਦਾਰ ਲੰਬਾ ਆ ਜੇ ਤਾਂ ਛੇ ਫੁੱਟਾ ਬੈੱਡ ਹੈ ਤਾਂ ਉਹਦੇ ਪੈਰ ਨੀਚੇ ਗਿਰੀ ਜਾਂਦੇ ਨੇ, ਹਨਾ?
ਸਾਢੇ ਛੇ ਫੁੱਟ ਵੀ ਮਿਲੂਗਾ। ਹੂੰ ਪੈਰ ਪੈਰ ਨੀਚੇ ਚਲੇ ਜਾਂਦੇ।
ਤਾਂ ਇੱਥੇ ਤੁਹਾਨੂੰ ਉਹ ਸਾਰੇ ਲਗਜ਼ਰੀ ਬੈੱਡ, ਲਾਈਟਾਂ ਲੱਗੀਆਂ ਹੋਈਆਂ, ਨਾਲ ਸੈਟੀਆਂ ਦਰਾਜ ਵਾਲੀਆਂ, ਔਰ ਇੱਕ ਕਮਰੇ 'ਚ ਮੈਂ ਕਹਿੰਦਾ ਪੂਰਾ ਲੱਗਦਾ ਹੀ ਜੰਨਤ ਹੈ, ਤੇ ਸੌਂ ਕੇ ਤਾਂ ਬਿਲਕੁਲ।
ਹੂੰ ਇੱਕ ਕਮਰੇ ਇੱਕ ਕਮਰੇ ਦੀ ਲੁੱਕ ਵੀ ਵਧਾਉਂਦੇ ਨੇ ਵਧੀਆ। ਨਹੀਂ ਨਹੀਂ ਬਾਈ ਜੀ, ਸੋਹਣਾ ਨਹੀਂ ਹੈਗਾ।
ਓਹੋ ਹਾਂ, ਮੈਂ ਤਾਂ ਨੀਂਦ ਆ ਗਈ ਸੀਗੀ।
ਹੂੰ
ਆਪਾਂ ਜਿਹੜਾ ਪੁਰਾਣਾ ਬੈੱਡ ਆ ਉਹਦਾ ਉਹ ਵੀ ਪੁੱਛ ਲੈਂਦੇ ਆ ਮੈਡਮ ਨੂੰ ਕਿ ਜਿਹੜਾ ਪੁਰਾਣਾ ਬੈੱਡ ਆ ਉਹ ਕਿੰਨੇ 'ਚ ਕੱਟਿਆ ਜਾਊਗਾ, ਤਾਂ ਕਿ ਸਾਰੇ ਦਰਸ਼ਕਾਂ ਨੂੰ ਇਸ ਆਫਰ ਦਾ ਫਾਇਦਾ ਮਿਲ ਚੁੱਕੇ।
ਹੂੰ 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 ਕਿੰਨੇ ਦਾ ਕੱਟਿਆ ਜਾ ਰਿਹਾ ਪੁਰਾਣਾ ਬ੍ਰੈਡ ਜੀ?
ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ।
ਪੰਜ ਹਜ਼ਾਰ ਦਾ ਕੱਟਿਆ ਜਾਊਗਾ। ਸਕੀਮ ਚੱਲਦੀ ਰਹੂਗੀ ਜੀ?
ਹਾਂਜੀ, ਬਿਲਕੁਲ ਜੀ।
ਓਕੇ।
ਸਕੀਮ ਤੁਹਾਡੀ ਚੱਲਦੀ ਰਹੂਗੀ ਜੀ। ਤੇ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਫਟਾਫਟ ਆ ਜਾਓ। ਕਿਸੇ ਕੋਲੇ ਪੁਰਾਣਾ ਬੈੱਡ ਪਿਆ, ਸੋਫਾ ਪਿਆ, ਕੋਈ ਅਲਮੀਰਾ ਪਈ ਹੈ ਟੁੱਟੀ ਭੱਜੀ, ਉਹ ਪੰਜ ਹਜ਼ਾਰ 'ਚ ਕੱਟ ਕੇ ਤੁਸੀਂ ਨਵੀਂ ਕੋਈ ਵੀ ਚੀਜ਼ ਲੈ ਲਓ।
ਹੂੰ
ਬਾਕੀ ਛੋਟੀ ਆਈਟਮ ਜਿਵੇਂ ਪ੍ਰੈਸ ਹੋ ਗਈ, ਪੱਖਾ ਹੋ ਗਿਆ, ਫਰਾਟਾ ਹੋ ਗਿਆ, ਉਹ ਵੀ ਕੋਈ ਪੰਜ ਸੌ 'ਚ, ਕੋਈ ਹਜ਼ਾਰ 'ਚ, ਕੋਈ ਅੱਗੇ ਪੱਚੀ ਸੌ 'ਚ, ਉਹ ਚੀਜ਼ਾਂ ਵੀ ਉਹਨਾਂ ਦੀਆਂ ਜਿਵੇਂ ਵਾਸ਼ਿੰਗ ਮਸ਼ੀਨ ਹੋ ਗਈ, ਫਰਿੱਜ ਹੋ ਗਿਆ, ਉਹ ਵੀ ਕੱਟੀਆਂ ਜਾ ਰਹੀਆਂ ਨੇ।
ਹੂੰ ਹਾਂਜੀ, ਤੇ ਇੱਕ ਵਾਰ ਐਡਰੈਸ ਵਗੈਰਾ ਦੱਸ ਦਿਓ ਅਖੀਰ ਵਿੱਚ ਵੀ।
ਹਾਲੇ ਤਾਂ ਹੋਰ ਆਫਰ ਰਹਿ ਗਈ ਸਰ ਐਡਰੈਸ ਤੋਂ ਪਹਿਲਾਂ।
ਇੱਕ ਵਾਰ ਨਾਲ ਦੀ ਐਡਰੈਸ ਦੱਸੀ ਜਾਣਾ।
ਹਾਂ, ਐਡਰੈਸ ਸਰ ਸਾਡਾ ਮੋਰਿੰਡੇ ਦੇ ਵਿੱਚ ਜਿਹੜਾ ਘੋੜਿਆਂ ਵਾਲਾ ਚੌਂਕ ਹੈਗਾ, ਉਹ ਤੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਹਾਂ ਖਮਾਣੋ ਵਾਲੇ ਰੋਡ ਤੇ, ਉੱਥੋਂ ਸਵਰਾਜ ਟਰੈਕਟਰ ਏਜੰਸੀ ਹੈ, ਉਹਦੇ ਸੱਜੇ ਪਾਸੇ ਸਾਡੇ ਸਵਰਾਜ ਟਰੈਕਟਰ ਏਜੰਸੀ ਹੈ ਤੇ ਖੱਬੇ ਪਾਸੇ ਸਾਡਾ ਸ਼ੋਰੂਮ ਹੈ।
ਹਾਂਜੀ। ਹੂੰ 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 ਹਾਂਜੀ, ਠੀਕ ਹੈ ਜੀ।
ਨਵਾਂ ਖੁੱਲਿਆ, ਦੂਰੋਂ ਪਤਾ ਲੱਗ ਜੂਗਾ, ਬਾਹਰ ਜਿਹੜਾ ਸਾਡਾ ਸਮਾਨ ਹੈ ਉਹ ਪਿਆ ਹੋਊਗਾ।
ਹੂੰ
ਤਾਂ ਜਦੋਂ ਆਪਾਂ ਲੁਧਿਆਣਾ ਵਾਲਾ ਰੋਡ ਵੱਜਦਾ ਮੇਨ ਲੁਧਿਆਣਾ ਖਮਾਣੋ, ਜਦੋਂ ਮੋਰਿੰਡੇ 'ਚ ਐਂਟਰ ਕਰਦੇ ਹਾਂ, ਉੱਥੇ ਸਾਡਾ ਜਿਹੜਾ ਇਹ ਸ਼ੋਰੂਮ ਹੈ ਤੁਹਾਨੂੰ ਮਿਲੂਗਾ।
ਹੂੰ ਹੂੰ
ਹੁਣ ਜਿਹੜੇ ਹੋਰ ਸਾਡੇ ਕਸਟਮਰ ਨੇ, ਜਿਹੜੇ ਸਾਡੇ ਗਾਹਕ ਨੇ, ਮੋਰਿੰਡਾ ਵਾਸੀ ਨੇ, ਉਹਨਾਂ ਲਈ ਬਹੁਤ ਵੱਡੀ ਆਫਰ ਹੈ।
ਹੂੰ
ਮੇਰਾ ਖਿਆਲ ਹੈ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੋਊਗਾ ਕਿ ਜਿਨ੍ਹਾਂ ਕੋਲੇ ਸਮਾਨ ਕਟਾਉਣ ਨੂੰ ਨਹੀਂ ਹੈਗਾ,
ਪੈਸੇ ਨਹੀਂ ਹੈਗੇ ਜਾਂ ਸਮਾਨ ਸਮਾਨ ਕਟਾਉਣ ਨੂੰ ਕੋਈ ਚੀਜ਼ ਨਹੀਂ ਹੈਗੀ।
ਪੈਸੇ ਨਹੀਂ ਹੈਗੇ ਤਾਂ ਬਜਾਜ ਤੇ ਫਾਈਨਾਂਸ ਕਰਾ ਦਾਂਗੇ, ਔਰ ਕਟਾਉਣ ਨੂੰ ਨਹੀਂ ਹੈਗਾ ਅਲਮੀਰਾ, ਸੋਫਾ, ਬੈੱਡ ਕੋਈ, ਹਾਂ ਉਹ ਕਹਿੰਦਾ ਵੀ ਮੈਨੂੰ ਕੀ ਫਾਇਦਾ ਹੋਊਗਾ, ਉਹਨਾਂ ਲਈ ਬਹੁਤ ਵੱਡਾ ਫਾਇਦਾ ਹੀ ਇਹ ਸਕ੍ਰੈਚ ਕਾਰਡ ਹੈ।
ਹੂੰ ਮਤਲਬ ਕਿ ਪੁਰਾਣਾ ਸਮਾਨ ਨਹੀਂ ਕਿਸੇ ਕੋਲ ਹੈਗਾ। ਹੂੰ
ਇਹ ਤੁਸੀਂ ਦੇਖੋ ਨਿਕਲੇ ਹੋਏ ਨੇ ਜੀ, ਇੱਕ ਵਾਰੀ ਦਿਖਾ ਦਿਓ ਸਾਰੇ ਦਰਸ਼ਕਾਂ ਨੂੰ।
ਅੱਛਾ, ਇਹ ਨਿਕਲੇ ਹੋਏ ਨੇ।
ਹਾਂ, ਜਿਵੇਂ ਹੁਣ ਸਾਡੀ ਚੀਜ਼ ਕੋਈ ਦਸ ਹਜ਼ਾਰ ਦੀ ਹੈ, ਉਹਨਾਂ ਨੂੰ ਇਕਤਾਲੀ ਸੌ ਨਿਕਲਿਆ, ਉਹਨੇ ਸਿਰਫ ਪੰਜ ਹਜ਼ਾਰ ਨੌ ਸੌ ਹੀ ਦੇਣਾ, ਇਹ ਫ੍ਰੀ 'ਚ ਹੈ।
ਹਾਂਜੀ। ਹੂੰ ਹੂੰ ਤੇ ਫਾਇਦਾ ਹੋ ਗਿਆ।
ਜਿਵੇਂ ਇਹਨਾਂ ਨੂੰ ਨੇੜੇ ਕਰਕੇ ਦਿਖਾਇਓ, ਇਕਤਾਲੀ ਸੌ ਨਿਕਲਿਆ ਜੀ, ਇਹਨਾਂ ਨੂੰ ਇਕੱਤੀ ਸੌ ਨਿਕਲਿਆ, ਇਹਨਾਂ ਨੂੰ ਇਕਤਾਲੀ ਸੌ ਨਿਕਲਿਆ, ਇਹਨਾਂ ਨੂੰ ਇਕੱਤੀ ਸੌ ਨਿਕਲਿਆ, ਇਹਨਾਂ ਨੂੰ ਇਕਹੱਤਰ ਸੌ ਨਿਕਲਿਆ।
ਹੂੰ
ਹੁਣ ਦਸ ਹਜ਼ਾਰ ਵਾਲੀ ਚੀਜ਼ ਦਾ ਇਹਨਾਂ ਨੇ ਦੋ ਹਜ਼ਾਰ ਨੌ ਸੌ ਹੀ ਦੇਣਾ।
ਹੂੰ ਦੋ ਹਜ਼ਾਰ ਨੌ ਸੌ ਹੀ ਦੇਣਾ।
ਐਦੂ ਵੱਡਾ ਫਾਇਦਾ ਕੀ ਹੋਊਗਾ, ਹਨਾ?
ਹੂੰ
ਪੂਰੇ ਪੰਜਾਬ ਦੇ ਵਿੱਚ ਕੀ ਪੂਰੇ ਇੰਡੀਆ ਦੇ ਵਿੱਚ ਇਹ ਆਫਰ ਹੈ ਨਹੀਂ।
ਇਹ ਜਿਹੜੇ ਕਾਰਡ ਨੇ ਫ੍ਰੀ ਭਰੇ ਜਾਣਗੇ ਇੱਥੇ?
ਇਹ ਫ੍ਰੀ ਜੀ।
ਅੱਛਾ, ਫ੍ਰੀ ਭਰੇ ਜਾਣਗੇ।
ਹਾਂਜੀ, ਫ੍ਰੀ ਹੈ ਇਹ। ਜਿਹੜਾ ਕੋਈ ਲੈਣ ਆ ਗਿਆ, ਉਹਦੇ ਕੋਲ ਕਟਾਉਣ ਨੂੰ ਨਹੀਂ ਹੈਗੀ ਆਈਟਮ, ਉਹ ਹਰੇਕ ਅਲੱਗ-ਅਲੱਗ ਆਈਟਮ ਤੇ ਅਲੱਗ-ਅਲੱਗ ਸਕ੍ਰੈਚ ਕਾਰਡ ਹੈ।
ਹੂੰ ਤੇ ਜਿਹੜਾ ਸਮਾਨ ਲੈ ਰਿਹਾ, ਕਟਾ ਰਿਹਾ ਕਿ ਉਹ ਵੀ ਲੈ ਸਕਦਾ?
ਜਿਹੜਾ ਕਟਾ ਰਿਹਾ ਉਹਦਾ ਤਾਂ ਪਹਿਲੀ ਪੰਜ ਹਜ਼ਾਰ ਤੇ ਕੱਟਦਾ ਜੀ।
ਅੱਛਾ, ਪਹਿਲਾਂ ਤਾਂ ਕੱਟਿਆ ਗਿਆ, ਮਤਲਬ ਕਿ ਜਿਹਦੇ ਕੋਲ ਸਮਾਨ ਨਹੀਂ ਹੈਗਾ।
ਹਾਂਜੀ, ਜਿਹਦੇ ਕੋਲੇ ਸਮਾਨ ਕਟਾਉਣ ਨੂੰ ਨਹੀਂ ਹੈਗਾ, ਉਹਨਾਂ ਨੂੰ ਸਕ੍ਰੈਚ ਕਾਰਡ ਮਿਲਦਾ ਹੈ।
ਓਕੇ।
ਔਰ ਦੂਜੀ ਆਫਰ ਬਹੁਤ ਵੱਡੀ ਹੈ ਕਿ ਜਿਹੜਾ ਸਾਡੇ ਸ਼ੋਰੂਮ ਤੋਂ ਕੁਝ ਨਹੀਂ ਲੈ ਕੇ ਗਿਆ, ਸਿਰਫ ਉਹ ਨਹੀਂ ਹੁੰਦਾ ਚਾਓ ਕਈ ਵਾਰ ਵੀ ਨਵਾਂ ਸ਼ੋਰੂਮ ਖੁੱਲਿਆ ਵੀ ਨੰਬਰਦਾਰ ਸਾਹਿਬ ਦਾ ਸ਼ੋਰੂਮ ਹੈ, ਇੱਕ ਵਾਰੀ ਗੇੜਾ ਮਾਰ ਕੇ ਆਉਂਦੇ ਆ।
ਨਵਾਂ ਸ਼ੋਰੂਮ ਖੁੱਲਿਆ। ਹੂੰ
ਗੇੜਾ ਮਾਰਨ ਵਾਲੇ ਨੂੰ ਅਸੀਂ ਇਹ ਫ੍ਰੀ ਕੂਪਨ ਦਿੰਦੇ ਆ, ਕਿਉਂਕਿ ਸਾਡੇ ਸ਼ੋਰੂਮ ਤੇ ਆ ਕੇ ਇੱਕ ਵਾਰੀ ਕੁਆਲਿਟੀ ਚੈੱਕ ਕਰੇ।
ਅੱਛਾ, ਇਹ ਫ੍ਰੀ ਕੂਪਨ ਦਊਂਗੇ। ਹੂੰ
ਜਦੋਂ ਇੱਕ ਵਾਰੀ ਕੁਆਲਿਟੀ ਚੈੱਕ ਕਰੂਗਾ ਤਾਂ ਉਹਨੂੰ ਪਤਾ ਲੱਗ ਜੂਗਾ ਜਾਂ ਇੰਨਾ ਵਧੀਆ ਇਹਨਾਂ ਦਾ ਸਮਾਨ ਹੈ, ਆਪਣੇ ਆਪ ਇੱਥੋਂ ਲੈ ਕੇ ਜਾਊਗਾ।
ਹੂੰ ਹੂੰ
ਇਹ ਅਸੀਂ ਉਹਨੂੰ ਫ੍ਰੀ ਕੂਪਨ ਦੇ ਦਾਂਗੇ ਇੱਥੇ ਰਿਸੈਪਸ਼ਨ ਤੇ।
ਠੀਕ ਹੈ ਜੀ।
ਹੁਣ ਜਦੋਂ ਫ੍ਰੀ ਕੂਪਨ ਦੇਤਾ, ਉਸ ਤੋਂ ਬਾਅਦ ਹਰ ਮਹੀਨੇ ਚੋਂ ਗਿਫਟ ਨਿਕਲਦਾ, ਬਾਰਾਂ ਮਹੀਨੇ ਕੂਪਨ ਚੱਲਣਾ ਫ੍ਰੀ ਦੇ ਵਿੱਚ, ਉਹਨੂੰ ਹੰਡਰਡ ਪਰਸੈਂਟ ਗਾਰੰਟੀ ਨਾਲ ਗਿਫਟ ਨਿਕਲਣਾ ਹੀ ਨਿਕਲਣਾ, ਹਾਂ, ਖਾਲੀ ਨਹੀਂ ਜਾਊਗਾ।
ਹੂੰ ਗਿਫਟ ਨਿਕਲਣਾ ਹੀ ਨਿਕਲਣਾ। ਠੀਕ ਹੈ ਜੀ।
ਔਰ ਇੱਕ ਹੋਰ ਆਫਰ ਹੈ, ਜਿਹੜਾ ਸਮਾਨ ਲੈ ਗਿਆ ਘੱਟੋ ਘੱਟ ਸਾਡਾ ਹਜ਼ਾਰ ਰੁਪਏ ਦਾ ਵੀ, ਤਾਂ ਉਹਨਾਂ ਨੂੰ ਤੁਸੀਂ ਦੇਖ ਲਓ ਇਹ ਮੋਟਰਸਾਈਕਲ ਦਾ ਕੂਪਨ ਹੈ ਜਿਹੜਾ ਫ੍ਰੀ ਹੈ।
ਹੂੰ ਨਹੀਂ, ਇਹ ਤਾਂ ਇਹ ਮਨ ਦੇ ਮਨ ਵਿੱਚ ਗੱਲਾਂ ਕਿੱਥੋਂ ਆਉਂਦੀਆਂ ਵੀ ਇੰਨਾ ਕੁਝ ਫ੍ਰੀ ਦੇ ਰਹੇ ਹੋ ਤੁਸੀਂ?
ਇਹ ਪ੍ਰਮਾਤਮਾ ਦੀ ਦੇਣ ਆ ਜੀ, ਕੁਦਰਤ ਵੱਲੋਂ ਕੋਈ ਬਖਸ਼ਿਸ਼ ਹੁੰਦੀ ਹੈ ਵੀ ਤੁਸੀਂ ਫਾਇਦਾ ਕਰਨਾ ਲੋਕਾਂ ਦਾ, ਤਾਂ ਆਪਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਹਾਂ।
ਹੂੰ ਹੂੰ
ਪਿਛਲੇ ਅਠਾਰਾਂ ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਮੋਰਿੰਡਾ ਵਾਸੀਆਂ ਦੇ ਇੱਧਰੋਂ ਸਾਨੂੰ ਫੋਨ ਜਾਂਦੇ ਸੀਗੇ ਕਿ ਤੁਸੀਂ ਸਰਹੰਦ ਉਧਰ ਸੰਗਰੂਰ ਜ਼ਿਲ੍ਹੇ 'ਚ ਖੋਲ੍ਹੀ ਜਾਂਦੇ ਹੋ, ਬਰਨਾਲੇ ਜ਼ਿਲ੍ਹੇ 'ਚ, ਮਲੇਰਕੋਟਲੇ 'ਚ, ਤੁਸੀਂ ਸਾਡੇ ਵੱਲ ਨਹੀਂ ਖੋਲ੍ਹ ਰਹੇ।
ਹੂੰ ਹੂੰ
ਤਾਂ ਅਸੀਂ ਇਹ ਡਿਸੀਜਨ ਲਿਆ, ਨੰਬਰਦਾਰ ਸਾਹਿਬ ਦੀ ਪੂਰੀ ਕਿਰਪਾ ਹੋਈ ਕਿ ਇਹਨਾਂ ਨੇ ਫੈਸਲਾ ਕੀਤਾ ਕਿ ਸਾਡਾ ਏਰੀਆ ਜਿਹੜਾ ਅਸੀਂ ਉਧਰ ਵੀ ਜਿਹੜਾ ਲੋਕਾਂ ਨੂੰ ਫਾਇਦਾ ਦਈਏ, ਦਾ ਪੁਰਾਣਾ ਸਮਾਨ ਕੱਟੀਏ।
ਹੂੰ ਹੂੰ
ਤਾਂ ਇਸ ਕਰਕੇ ਇਹ ਜਿਹੜੀ ਆਫਰ ਹੈ ਕੰਪਨੀ ਨੇ ਇਹ ਸਾਰੇ ਕਿਤੇ ਰੱਖੀ ਹੈ, ਇਹ ਮੋਟਰਸਾਈਕਲ ਵਾਲੀ ਆਫਰ ਆ।
ਸਾਰੇ।
ਇੱਕ ਚੀਜ਼ ਹੋਰ, ਜਿਹੜੇ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ ਉਹ ਜ਼ਰੂਰ ਧਿਆਨ ਨਾਲ ਗੱਲ ਸੁਣ ਲੈਣਾ। ਜਿਹੜਾ ਨਹੀਂ ਆ ਸਕਦਾ ਜਾਂ ਦੂਰ ਵੀ ਹੈ, ਸਾਡੇ ਇਸ ਸ਼ੋਰੂਮ ਤੇ ਨਹੀਂ ਆ ਸਕਦਾ, ਤਾਂ ਉਹ ਸਿਰਫ ਇਸ ਵੀਡੀਓ ਨੂੰ ਸ਼ੇਅਰ ਕਰਕੇ ਸਾਡਾ ਪੇਜ ਹੈ ਰੋਜੀ ਲਾਈਫ ਦੇ ਨਾਮ ਤੇ, ਉਹ ਅਸੀਂ ਤੁਹਾਨੂੰ ਦੇ ਦਾਂਗੇ।
ਹਾਂਜੀ। ਹੂੰ
ਨਾਲ ਉਸ ਪੇਜ ਨੂੰ ਉਹ ਲਾਈਕ ਕਰਕੇ, ਫੋਲੋ ਕਰਕੇ ਸ਼ੇਅਰ ਕਰ ਦੇਣ ਇਸ ਵੀਡੀਓ ਨੂੰ, ਤਾਂ ਨਾਲ ਦੀ ਨਾਲ ਉਹ ਸਕਰੀਨਸ਼ਾਟ ਉਸ ਸਾਡੇ WhatsApp ਜਿਹੜੇ ਸਕਰੀਨ ਤੇ ਨੰਬਰ ਨੇ ਉਹਨਾਂ ਤੇ ਭੇਜ ਦੇਣ।
ਹੂੰ
ਅਸੀਂ ਇਹ ਕੂਪਨ ਫ੍ਰੀ ਚ ਮੋਟਰਸਾਈਕਲ ਦਾ ਉਹਨਾਂ ਨੂੰ ਦੇ ਦਾਂਗੇ, ਫ੍ਰੀ ਚ ਭਰਦਾ, ਨਾਲ ਦੀ ਨਾਲ ਉਹਨਾਂ ਦੇ WhatsApp ਚਲਾ ਜਾਊਗਾ।
ਅੱਛਾ, ਫ੍ਰੀ 'ਚ ਭਰ ਦੂੰਗੇ ਮੋਟਰਸਾਈਕਲ?
ਇਸ ਕਰਕੇ ਇੰਨਾ ਕੰਮ ਘਰੇ ਬੈਠੇ ਕਰ ਲਿਓ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਫੋਲੋ ਕਰਕੇ, ਸਾਡਾ ਪੇਜ ਲਾਈਕ ਕਰਕੇ ਤਾਂ ਸਾਨੂੰ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਨਾਲ ਦੀ ਨਾਲ ਹੈ ਜਿਹੜਾ ਉਹ WhatsApp ਤੇ ਇਹ ਕੂਪਨ ਆ ਜਾਊਗਾ।
ਓਕੇ। ਹੂੰ ਠੀਕ ਹੈ ਜੀ।
ਜਿਹੜਾ ਤਾਂ ਇੱਥੇ ਆ ਰਿਹਾ ਉਹਨੂੰ ਤਾਂ ਮਿਲ ਹੀ ਰਿਹਾ, ਜਿਹੜਾ ਨਹੀਂ ਵੀ ਆਪ ਆ ਰਿਹਾ ਉਹਨਾਂ ਨੂੰ ਵੀ ਮਿਲ ਰਿਹਾ।
ਹੂੰ ਫਿਰ ਜਿੱਦਾਂ ਹੁਣ ਕਸਟਮਰ ਇੱਥੇ ਆਉਣਗੇ, ਸਟਾਫ ਪੂਰਾ ਕੋਆਪਰੇਟ ਕਰੂਗਾ ਕਸਟਮਰ ਦੇ ਨਾਲ?
ਪੂਰਾ ਜੀ ਪੂਰਾ। ਤੁਸੀਂ ਦੇਖਿਆ ਹੀ ਹੈ ਪਿੱਛੇ ਸਾਡੇ ਨਾਲ ਤੁਸੀਂ ਪਿਛਲੇ ਦਸ ਸਾਲ ਤੋਂ ਜੁੜੇ ਹੋ, ਹਨਾ। ਜੇ ਅਸੀਂ ਵੀ ਤਰੱਕੀ ਕਰ ਰਹੇ ਹਾਂ, ਤੁਸੀਂ ਵੀ ਤਰੱਕੀ ਕਰ ਰਹੇ ਹੋ, ਹਨਾ, ਨਾਲ ਨਾਲ ਇਸੇ ਤਰ੍ਹਾਂ ਜਿਹੜਾ ਸਾਡਾ ਕਸਟਮਰ ਹੈ ਉਹ ਵੀ ਤਰੱਕੀ ਕਰ ਰਿਹਾ ਹੈ।
ਹੂੰ ਠੀਕ ਹੈ ਜੀ।
ਤਾਂ ਬਾਕੀ ਨੰਬਰਦਾਰ ਸਾਹਿਬ ਨੇ ਇਹ ਸੈਟਅਪ ਲਿਆ ਜਿਹੜਾ ਆਪਾਂ ਦਿਖਾਇਆ, ਸਾਰੇ ਦਰਸ਼ਕ ਜਿਹੜੇ ਵੀਡੀਓ ਨੂੰ ਦੇਖ ਰਹੇ ਨੇ, ਕੋਈ ਬੇਰੁਜ਼ਗਾਰ ਹੈ, ਕੋਈ ਰਿਟਾਇਰਮੈਂਟ ਹੈ, ਕੋਈ ਜ਼ਿਮੀਂਦਾਰ ਜੱਟ ਭਾਈ ਹੈ, ਕੋਈ ਕਿਸੇ ਕੋਲੇ ਚਾਰ ਪੈਸੇ ਹੈਗੇ ਨੇ, ਬਾਹਰ ਜਾਣਾ ਚਾਹੁੰਦਾ ਹੈ, ਐਦਾਂ ਦਾ ਕੋਈ ਸੈਟਅਪ ਲੈਣਾ ਚਾਹੁੰਦਾ ਹੈ, ਅਸੀਂ ਇਹ ਸੈਟਅਪ ਉਹਨੂੰ ਲਾ ਕੇ ਦਿੰਨੇ ਆ।
ਹੂੰ ਹੂੰ ਹੂੰ
ਬਾਕੀ ਇਹਨਾਂ ਨੂੰ ਪੁੱਛ ਲਓ, ਇਹਨਾਂ ਨੂੰ ਕੋਈ ਤਕਲੀਫ ਨਹੀਂ ਹੋਈ, ਸਾਰਾ ਇਹਨਾਂ ਨੂੰ ਤਿਆਰ ਕਰਿਆ ਕਰਿਆ ਮਿਲਿਆ।
ਇਹਨਾਂ ਨਾਲ ਗੱਲ ਗੱਲਬਾਤ ਕਰਦੇ।
ਹਾਂਜੀ ਬਿਲਕੁਲ,
ਭਾਈ ਸਤਿ ਸ਼੍ਰੀ ਅਕਾਲ ਜੀ, ਵਧਾਈ ਜੀ ਬਹੁਤ ਬਹੁਤ ਤੁਹਾਨੂੰ।
ਚੱਲ ਜੀ, ਮੁਬਾਰਕਾਂ ਤੁਹਾਨੂੰ ਵੀ।
ਕਿਵੇਂ ਲੱਗ ਰਿਹਾ ਜੀ ਇਸ ਪੂਰਾ ਸੈਟਅਪ ਤੁਹਾਨੂੰ ਬਣਿਆ ਬਣਾਇਆ ਮਿਲਿਆ?
ਬਹੁਤ ਵਧੀਆ ਲੱਗਾ ਜੀ ਤੁਹਾਨੂੰ।
ਹੂੰ ਸੁਖਪਾਲ ਸਿੰਘ ਵਧੀਆ ਬੰਦੇ ਨੇ, ਪੂਰਾ ਸਟਾਫ ਵਗੈਰਾ ਜੀ?
ਹਾਂਜੀ ਹਾਂ, ਬਹੁਤ ਵਧੀਆ ਜੀ। ਹਾਂ ਬਹੁਤ, ਹਾਂਜੀ ਹਾਂ, ਸਾਰਾ ਸਟਾਫ ਵਧੀਆ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਹੂੰ ਇਹ ਕਿਵੇਂ ਮਨ ਵਿੱਚ ਕਿੱਦਾਂ ਆਇਆ ਵੀ ਆਪਣੇ ਇਲਾਕੇ ਦੇ ਵਿੱਚ ਇਹ ਚੀਜ਼ ਖੋਲ੍ਹਣੀ ਚਾਹੀਦੀ?
ਸਾਡੇ ਕੋਲ ਕੁ- ਕੁਲਦੀਪ ਸਰ ਆਉਂਦੇ ਤੇ ਜੀ, ਉਹਨਾਂ ਨੇ ਸਾਨੂੰ ਸਮਝਾਇਆ, ਅਸੀਂ ਵੀ ਜਾਂਦੇ ਤੇ ਜੀ ਇਹਨਾਂ ਕੋਲ ਸਰਹੰਦ, ਉਹ ਸਾਨੂੰ ਫਿਰ ਤੇ ਵੀ ਅਸੀਂ ਵੀ ਕਰਨਾ ਆਹ ਕੰਮ।
ਹਾਂਜੀ। ਹੂੰ ਹੂੰ
ਹਾਂਜੀ ਹਾਂ, ਵਿਹਲੇ ਅਸੀਂ ਮੈਂ ਕਿਹਾ ਚੱਲ ਖੇਤੀ ਕਰਦੇ ਨਾਲੇ ਆਹ ਨਾਲ ਆਹ ਕੰਮ ਕਰਦੇ।
ਅੱਛਾ, ਖੇਤੀ ਕਰਦੇ ਸੀਗੇ, ਹੁਣ ਖੇਤੀ ਤੋਂ ਹੁਣ ਦੁਕਾਨਦਾਰੀ ਜਾ ਗਏ।
ਹਾਂ ਜੀ, ਖੇਤੀ ਕਰਦੇ ਨਾਲੇ ਆਹ। ਹਾਂਜੀ ਹਾਂ ਹਾਂ, ਬੇਟਾ ਕਰਦਾ ਜੀ ਖੇਤੀ, ਅਸੀਂ ਨਾਲ ਆਪਣਾ ਆਹ ਕੰਮ ਕਰੂੰਗੇ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹਾਂਜੀ।
ਦੇਖੇ ਕਹਿੰਦੇ ਵੀ ਖੇਤੀ ਕਰਦੇ ਸੀ ਭਾਜੀ ਇਹਨਾਂ ਨਾਲ।
ਹਾਂਜੀ ਹਾਂ, ਖੇਤੀ ਕਰਦੇ ਹੁਣ ਵੀ ਕਰ ਰਹੇ ਨੇ ਜੀ।
ਹੂੰ
ਇਹੀ ਹੈ ਕਿ ਆਪਾਂ ਕਹਿੰਦੇ ਹਾਂ ਬਾਹਰ ਜਾਣਾ ਬਾਹਰ ਜਾਣਾ ਹਨਾ, ਇੱਥੇ ਹੀ ਕੰਮ ਹੋ ਸਕਦਾ ਸਾਰਾ। ਹੁਣ ਬਾਹਰ ਜਾਣ ਦੀ ਬਜਾਏ ਖੇਤੀ ਦੇ ਨਾਲ ਨਾਲ ਇਹਨਾਂ ਨੇ ਇੱਥੇ ਇੱਕ ਸੈਟਅਪ ਕਰ ਲਿਆ, ਖੇਤੀ ਨੇ ਆਪਣਾ ਚੱਲੀ ਜਾਣਾ, ਖੇਤੀ ਨੌਕਰ ਰੱਖ ਲਿਆ ਨਾਲ, ਨੌਕਰ ਨੇ ਕੰਮ ਕਰੀ ਜਾਣਾ।
ਹੂੰ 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 ਹੂੰ
ਇੱਕ ਵਾਰੀ ਸਰ ਐਡਰੈਸ ਤੇ ਜ਼ਰੂਰ ਨਜ਼ਰ ਮਰਵਾ ਦਿਓ, ਜੋ ਸਾਹਮਣੇ ਸਵਰਾਜ ਜਿਹੜੀ ਟਰੈਕਟਰ ਏਜੰਸੀ ਹੈ ਜੀ ਉਹ ਦਿਖਾ ਦਿਓ, ਤੇ ਕਿਉਂਕਿ ਨਹੀਂ ਤਾਂ ਆਪਾਂ ਨੂੰ ਭੁਲੇਖਾ ਪੈਂਦਾ, ਆਪਾਂ ਇੱਕ ਵਾਰੀ ਰੋਡ ਤੇ ਹੀ ਚੱਲਦੇ ਹਾਂ।
ਜ਼ਰੂਰ। ਠੀਕ ਹੈ ਜੀ। ਹਾਂਜੀ, ਇਹ ਸਾਹਮਣੇ ਸਵਰਾਜ ਟਰੈਕਟਰ ਏਜੰਸੀ ਹੈ ਤੇ ਗੱਲ ਕਰੀਏ ਨਾਲ ਟਾਟਾ ਮੋਟਰ ਹੈ ਜਾਂ ਹੋਰ ਵੀ ਦੋ ਤਿੰਨ ਏਜੰਸੀਆਂ ਨਾਲ ਪੈਂਦੀ ਹੈ, ਜਿਕਣਾ ਹੁੰਡਾਈ ਵਾਲਿਆਂ ਦੀ ਏਜੰਸੀ ਹੈ।
ਇਹ ਹੁੰਡਈ ਵਾਲਿਆਂ ਦੀ ਏਜੰਸੀ ਆ ਜੀ, ਸਾਹਮਣੇ ਨਜ਼ਰ ਮਰਵਾ ਦਿਓ। ਇਹ ਲੁਧਿਆਣੇ ਖਮਾਣੋ ਤੋਂ ਇਹ ਰੋਡ ਆ ਰਿਹਾ, ਇੱਧਰ ਨੂੰ ਇਹ ਅੰਦਰ ਜਾ ਰਿਹਾ, ਦੇਖੋ ਘੋੜਿਆਂ ਵਾਲੇ ਚੌਂਕ ਨੂੰ।
ਹੂੰ
ਆਹ ਖੱਬੇ ਪਾਸੇ ਸਾਡੇ ਸਵਰਾਜ ਟਰੈਕਟਰ ਏਜੰਸੀ ਆ, ਤੁਸੀਂ ਦੇਖ ਰਹੇ ਹੋ।
ਠੀਕ ਹੈ ਜੀ। ਹੂੰ
ਸੱਜੇ ਪਾਸੇ ਇੱਧਰ ਦਿਖਾ ਦਿਓ ਆਪਣਾ ਸ਼ੋਰੂਮ ਆ ਜੀ। ਹੁਣ ਟੈਂਟ ਲੱਗਿਆ ਹੋਇਆ, ਟੈਂਟ ਅੱਜ ਹਟ ਜਾਊਗਾ ਕਿਉਂਕਿ ਉਦਘਾਟਨ ਕੀਤਾ ਸੀਗਾ।
ਹੂੰ
ਬਾਕੀ ਸਾਡੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਤਾਂ ਤੁਸੀਂ ਉਸ ਨੰਬਰਾਂ ਤੇ ਕਾਲ ਕਰਕੇ ਔਰ ਪੁੱਛ ਕੇ ਸਾਡੇ ਐਡਰੈਸ ਤੇ ਪਹੁੰਚੋ।
ਹੂੰ
ਇੱਕ ਵਾਰੀ ਸ਼ੋਰੂਮ ਦੇ ਵਿੱਚ ਵਿਜ਼ਿਟ ਜ਼ਰੂਰ ਕਰੋ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ, ਕਿਉਂਕਿ ਚੀਜ਼ ਦੇਖ ਕੇ ਹੀ ਪਤਾ ਲੱਗਦਾ ਹੈ, ਕੁਆਲਿਟੀ ਦਾ ਫੇਰ ਹੀ ਪਤਾ ਲੱਗਦਾ।
ਦੇਖ ਕੇ ਪਤਾ ਲੱਗਦਾ। ਹੂੰ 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 ਹਾਂਜੀ ਹਾਂਜੀ।
ਅੱਜ ਕੱਲ੍ਹ ਨਹੀਂ ਵੀਡੀਓ 'ਚ ਹੋਰ ਚੀਜ਼ਾਂ 'ਚ ਠੱਗੀ ਬਹੁਤ ਹੁੰਦੀ ਹੈ। ਅਸੀਂ ਕਹਿੰਦੇ ਹਾਂ ਤੁਸੀਂ ਆਓ ਸਾਡੇ ਸ਼ੋਰੂਮ ਤੇ ਆ ਕੇ ਦੇਖੋ।
ਹੂੰ
ਜਿਨ੍ਹਾਂ ਨੂੰ ਨਾਭਾ ਨੇੜੇ ਪੈਂਦਾ ਉਹ ਨਾਭੇ ਜਾਓ, ਜਿਨ੍ਹਾਂ ਨੂੰ ਭਵਾਨੀਗੜ੍ਹ ਨੇੜੇ ਪੈਂਦਾ ਭਵਾਨੀਗੜ੍ਹ ਜਾਓ, ਜਿਨ੍ਹਾਂ ਨੂੰ ਸਰਹੰਦ ਨੇੜੇ ਪੈਂਦਾ ਉਹ ਸਰਹੰਦ ਜਾਓ, ਜਿਨ੍ਹਾਂ ਨੂੰ ਮਲੇਰਕੋਟਲਾ ਨੇੜੇ ਪੈਂਦਾ ਉਹ ਮਲੇਰਕੋਟਲੇ ਜਾਓ, ਜਿਨ੍ਹਾਂ ਨੂੰ ਮੋਰਿੰਡਾ ਨੇੜੇ ਪੈ ਰਿਹਾ ਉਹ ਮੋਰਿੰਡੇ ਦੇ ਵਿੱਚ ਆਓ।
ਹੂੰ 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 ਹਾਂਜੀ, ਮੋਰਿੰਡੇ ਦੇ ਵਿੱਚ ਆਓ।
ਤਾਂ ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਤੇ ਇੱਕ ਵਾਰੀ ਜ਼ਰੂਰ ਆਓ, ਫ੍ਰੀ ਵਾਲਾ ਕੂਪਨ ਲੈ ਕੇ ਜਾਓ। ਤਾਂ ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ, ਇਸ ਸ਼ੋਰੂਮ 'ਚ ਤੁਹਾਡੇ ਚਰਨ ਪੈ ਗਏ, ਤੁਹਾਡੇ ਘਰੇ ਇੱਕ ਮੋਟਰਸਾਈਕਲ ਫ੍ਰੀ ਦੇ ਵਿੱਚ ਆ ਜੇ।
ਹੂੰ ਕਿਉਂਕਿ ਜੇ ਤੁਸੀਂ ਕਿੱਡੀ ਬੜੀ ਗੱਲ ਕਹੀ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰੋ, ਮੈਂ ਤੁਹਾਨੂੰ ਫ੍ਰੀ ਦੇ ਵਿੱਚ ਕੂਪਨ ਪੈ ਜਾਊਗਾ ਤੇ ਸਾਲ ਬਾਅਦ ਮੋਟਰਸਾਈਕਲ ਕੱਢਿਆ ਜਾਊਗਾ।
ਹਾਂਜੀ, ਇਸ ਵੀਡੀਓ ਨੂੰ ਵਿਦ ਲਾਈਕ ਕਰਕੇ ਫੋਲੋ ਕਰਕੇ ਤੁਸੀਂ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਨਾਲ ਦੀ ਨਾਲ ਜਿਹੜਾ ਕੂਪਨ ਹੈ ਉਹ ਫ੍ਰੀ 'ਚ ਤੁਹਾਡੇ ਆ ਜਾਊਗਾ WhatsApp ਦੇ ਉੱਤੇ।
ਹੂੰ
ਔਰ ਜਦੋਂ ਅਸੀਂ ਮੋਟਰਸਾਈਕਲ ਕੱਢਾਂਗੇ ਤੁਹਾਨੂੰ ਕਾਲ ਕਰਾਂਗੇ, ਤੁਸੀਂ ਆਓਗੇ ਤਾਂ ਵੀ ਠੀਕ ਹੈ, ਨੇੜੇ ਹੋਊਗਾ ਆ ਜਿਓ, ਨਹੀਂ ਆਓਗੇ ਤੁਹਾਨੂੰ ਨਿਕਲਿਆ ਤੁਹਾਨੂੰ ਘਰੇ ਜਿਹੜਾ ਮੋਟਰਸਾਈਕਲ ਆ ਉਹ ਦੇ ਕੇ ਆਵਾਂਗੇ, ਜਿਵੇਂ ਪਹਿਲਾਂ ਦਿੱਤੇ ਨੇ।
ਹੂੰ ਠੀਕ ਹੈ, ਠੀਕ ਹੈ।
ਪਿਛਲੇ ਅਠਾਰਾਂ ਸਾਲ ਤੋਂ ਇਦਾਂ ਦੇ ਅਸੀਂ ਜਿਹੜੇ ਮੋਟਰਸਾਈਕਲ ਦਿੰਦੇ ਆ ਰਹੇ ਹਾਂ।
ਬਾਕੀ ਲਾਸਟ ਦੇ ਵਿੱਚ ਫਿਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕੋਈ ਖੇਤੀਬਾੜੀ ਵਾਲਾ, ਕੋਈ ਬੇਰੁਜ਼ਗਾਰ, ਕੋਈ ਰਿਟਾਇਰਮੈਂਟ ਪਰਸਨ ਇਹ ਸੈਟਅਪ ਲੈ ਕੇ ਆਪਣਾ ਬਹੁਤ ਵਧੀਆ ਜਿਹੜਾ ਸੈਟਅਪ ਖੜਾ ਕਰ ਸਕਦਾ ਹੈ, ਬਿਜ਼ਨਸ ਸਟਾਰਟ ਕਰ ਸਕਦਾ।
ਹੂੰ ਹੂੰ ਬਿਜ਼ਨਸ ਸਟਾਰਟ ਕਰ ਸਕਦਾ। ਹੂੰ
ਉਹਨੂੰ ਕੋਈ ਪਿੱਛੇ ਸਾਡਾ ਬੈਕਅਪ ਸਪੋਰਟ ਹੈਗੀ ਹੈ।
ਹੂੰ ਕੋਈ ਸਮਾਨ ਲਿਆਉਣ ਦੀ, ਛੱਡਣ ਦੀ ਕੋਈ ਦਿੱਕਤ ਨਹੀਂ।
ਸਾਡਾ ਸਟਾਫ ਤੁਸੀਂ ਦੇਖ ਹੀ ਲਿਆ ਸਾਰਾ, ਕੋਈ ਦਿੱਕਤ ਨਹੀਂ ਸਰ, ਅਸੀਂ ਸਾਰਾ ਪ੍ਰੋਵਾਈਡ ਕਰਾਉਂਦੇ ਹਾਂ ਹਰ ਚੀਜ਼।
ਹੂੰ
ਹੁਣ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਬਲਵਿੰਦਰ ਸਿੰਘ ਜੀ ਨੂੰ, ਅਸੀਂ ਇਹਨਾਂ ਦਾ ਸੈਟਅਪ ਤਿਆਰ ਕਰਕੇ ਦਿੱਤਾ।
ਹੂੰ
ਅੱਜ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਲਵਾ ਕੇ ਅੱਜ ਜਿਹੜੀ ਉਹ ਸਟਾਰਟਿੰਗ ਕਰ ਦਿੱਤੀ ਗਈ ਹੈ।
ਹੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਸਾਥ ਦਿੰਦੇ ਹੋ ਸਾਡਾ ਪਿਛਲੇ ਦਸ ਸਾਲ ਤੋਂ। Thank you so much ਜੀ।
ਧੰਨਵਾਦ ਸਰ ਬਹੁਤ ਬਹੁਤ। ਸੁਖਪਾਲ ਸਰ, ਆਪਾਂ ਸਰਹੰਦ ਸ਼ੋਰੂਮ 'ਚ ਜਾਈਏ ਜਾਂ ਕਿਤੇ ਹੋਰ ਜਾਂਦੇ ਨਾ, ਜਿਹੜਾ ਉਹ ਕਸਟਮਰ ਆਉਂਦਾ ਉਹਨੂੰ ਮਤਲਬ ਕਿ ਤੁਹਾਡਾ ਜਿਹੜਾ ਸਟਾਫ ਬੜੇ ਸੌਖੇ ਤਰੀਕੇ ਨਾਲ ਹੈਂਡਲ ਕਰਦਾ, ਉਹ ਮਤਲਬ ਕਿ ਰੀਜ਼ਨ ਕੀ ਹੈ?
ਸਰ ਬਿਲਕੁਲ ਸਹੀ ਸਵਾਲ ਪੁੱਛਿਆ ਤੁਸੀਂ ਕਿ ਬਹੁਤ ਜਗ੍ਹਾ ਤੁਸੀਂ ਗਏ ਹੋ ਜਾਂ ਤੁਸੀਂ ਤਾਂ ਰੋਜ਼ ਜਾਂਦੇ ਹੀ ਰਹਿੰਦੇ ਹੋ, ਹਨਾ, ਤਾਂ ਇੰਨਾ ਵਧੀਆ ਡਿਸਿਪਲਨ ਮੇਰਾ ਖਿਆਲ ਹੈ ਤੁਸੀਂ ਕਦੇ ਸ਼ੋਰੂਮ 'ਚ ਨਹੀਂ ਦੇਖਿਆ ਹੋਣਾ।
ਹੂੰ ਕਿਉਂਕਿ ਆਪਾਂ ਜੇ ਗੱਲ ਕਰੀਏ ਚਾਹ ਪਾਣੀ ਪੁੱਛਣਾ ਜਾਂ ਹੋਰ ਗੱਲਬਾਤ ਕਰਨੀ, ਮਤਲਬ ਕਿ ਬੜੇ ਪਿਆਰ ਨਾਲ ਹੈਂਡਲ ਕਰਦੇ ਕਸਟਮਰ ਨੂੰ।
ਹਾਂਜੀ, ਉਹ ਸਾਡਾ ਇੱਕ ਡਿਸਿਪਲਨ ਆ ਜੀ। ਤੁਸੀਂ ਦੇਖੋ ਸਾਡਾ ਮੋਰਿੰਡੇ ਸ਼ੋਰੂਮ ਅੱਜ ਓਪਨਿੰਗ ਹੋਈ ਹੈ, ਅੱਜ ਹੀ ਤੁਸੀਂ ਸਾਡਾ ਸਟਾਫ ਦੇਖ ਲਓ, ਤੁਹਾਨੂੰ ਇੱਕ ਵਾਰੀ ਨਾ ਮਿਲਵਾ ਵੀ ਦਿੰਨਾ।
ਹੂੰ ਹੂੰ ਹੂੰ
ਤੇ ਇਹ ਸਾਡਾ ਸਟਾਫ ਨੇ ਜਿਨ੍ਹਾਂ ਨੇ ਪਹਿਲਾਂ ਤਾਂ ਇਹ ਜਿਹੜਾ ਸੈਟਅਪ ਲਿਆ ਜੀ, ਸਾਡੇ ਨੰਬਰਦਾਰ ਸਾਹਿਬ ਨੇ, ਇਹ ਉਹਨਾਂ ਦੇ ਬੇਟੇ ਨੇ, ਖੇਤੀ ਕਰਦੇ ਸੀਗੇ, ਨਾਲ ਨਾਲ ਖੇਤੀ ਕਰ ਰਹੇ ਨੇ, ਨੌਕਰ ਨਾਲ ਰੱਖਿਆ ਹੋਇਆ, ਖੇਤੀ ਕਰਦੇ ਕਰਦੇ ਨੇ ਇਹ ਸੈਟਅਪ ਲਿਆ।
ਹੂੰ ਹੂੰ ਠੀਕ ਹੈ। ਹੂੰ
ਤੁਸੀਂ ਨੰਬਰਦਾਰ ਸਾਹਿਬ ਨਾਲ ਗੱਲ ਕਰ ਹੀ ਚੁੱਕੇ ਹੋ, ਉਹਨਾਂ ਦੇ ਬੇਟੇ ਨਾਲ ਵੀ ਕਰ ਲਓ ਇੱਕ ਵਾਰੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ ਜੀ।
ਕਿਵੇਂ ਲੱਗ ਰਿਹਾ ਜੀ ਤੁਹਾਡੇ ਫਾਦਰ ਸਾਹਿਬ ਨੇ ਸਿਸਟਮ ਸਾਰਾ ਲਿਆ?
ਬਹੁਤ ਵਧੀਆ ਜੀ।
ਹੂੰ ਵੀ ਚਲਾਉਂਗੇ ਹੁਣ ਵਧੀਆ ਤਰੀਕੇ ਨਾਲ?
ਹਾਂਜੀ ਹਾਂ, ਵਧੀਆ ਤਰੀਕੇ ਨਾਲ ਚਲਾਉਂਗੇ।
ਕਿੰਨਾ ਕੁ ਸਹਿਯੋਗ ਹੈ ਮਤਲਬ ਕਿ ਸਟਾਫ ਦਾ ਜਾਂ ਸਰ ਦਾ?
ਪੂਰਾ ਸਹਿਯੋਗ ਹੈ ਜੀ, ਬਹੁਤ ਵਧੀਆ ਸਹਿਯੋਗ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹੁਣ ਉਹ ਤੁਸੀਂ ਲਾ ਲਓ ਇੱਥੇ ਜਿਹੜਾ ਮੋਰਿੰਡਾ ਦੇ ਵਿੱਚ ਅਸੀਂ, ਸਾਡੇ ਕੋਲ ਸਟਾਫ ਬਹੁਤ ਹੈ ਪਿੱਛੇ ਵੀ ਹੋਰ ਸਾਰੇ ਸ਼ੋਰੂਮਾਂ ਦੇ ਵਿੱਚ।
ਹੂੰ
ਹੁਣ ਜਿਹੜਾ ਹੈੱਡ ਅਸੀਂ ਮੋਰਿੰਡੇ ਦੇ ਵਿੱਚ ਲਾ ਦਿੱਤਾ ਗਿਆ ਉਹ ਜਸਪਾਲ ਸਰ ਨੇ, ਸਾਰਾ ਇਹ ਦੇਖਣਗੇ ਇੱਥੇ ਹੀ, ਕੰਪਨੀ ਵੱਲੋਂ ਇਹਨਾਂ ਨੂੰ ਲਾਇਆ ਗਿਆ, ਕੰਪਨੀ ਵੱਲੋਂ ਇਹ ਹੈੱਡ ਹੋ ਗਏ ਇਸ ਸ਼ੋਰੂਮ ਦੇ, ਤਾਂ ਉਹਨਾਂ ਨਾਲ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਅੱਛਾ, ਇਹਨਾਂ ਨੂੰ। ਹੂੰ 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 ਕਿਵੇਂ ਹੋ ਭਾਜੀ, ਠੀਕ ਠਾਕ ਹੋ?
ਬਹੁਤ ਵਧੀਆ ਸਰ।
ਕਿਵੇਂ ਸਰ, ਹੁਣ ਤੁਹਾਡਾ ਪੂਰਾ ਮਤਲਬ ਕਿ ਏਰੀਆ ਦਿੱਤਾ ਗਿਆ ਮੋਰਿੰਡੇ ਦਾ ਜੀ?
ਸਭ ਪਹਿਲੇ ਵੀ ਕੀਤੀ ਹੈ, ਮਿਹਨਤ ਕੀਤੀ ਹੈ, ਅੱਗੇ ਵੀ ਕਰਾਂਗੇ, ਇਮਾਨਦਾਰੀ ਨਾਲ ਕੰਮ ਕਰਾਂਗੇ।
ਹੂੰ
ਪੂਰੀ ਸਪੋਰਟ ਹੈਗੀ ਹੈ ਕੰਪਨੀ ਦੀ, ਸਾਰਾ ਸਿਸਟਮ ਦੇ ਨਾਲ ਕੰਮ ਹੁੰਦਾ ਸਾਰਾ, ਸਭ ਵਧੀਆ ਢੰਗ ਨਾਲ ਹੁੰਦਾ।
ਹੂੰ ਹੂੰ
ਹਰ ਚੀਜ਼ ਦੀ ਟਰਾਂਸਪੇਰੈਂਸੀ ਹੈ, ਕਸਟਮਰ ਤੋਂ ਕੋਈ ਵੀ ਚੀਜ਼ ਲੁਕਾਈ ਨਹੀਂ ਜਾਂਦੀ, ਸਭ ਚੀਜ਼ ਵਧੀਆ ਤਰੀਕੇ ਨਾਲ ਹੁੰਦੀ ਹੈ, ਵਧੀਆ ਤਰੀਕੇ ਨਾਲ ਹੈਂਡਲ ਹੁੰਦਾ।
ਹੂੰ ਹੂੰ ਮਤਲਬ ਵਧੀਆ ਤਰੀਕੇ ਨਾਲ ਹੈਂਡਲ ਕਰੂੰਗੇ। ਓਕੇ।
ਹੁਣ ਸਾਡੇ ਮੈਡਮ ਡਾਇਰੈਕਟਰ ਨੇ ਇਸ ਕੰਪਨੀ ਦੇ ਵਿੱਚ, ਉਹ ਤੋਂ ਬਾਅਦ ਸਾਡੇ ਜਿਹੜੇ ਹੱਬ ਦੇ ਹੈੱਡ ਨੇ ਜਿੱਥੋਂ ਇਹ ਸਾਰਾ ਕੁਝ ਸਪਲਾਈ ਹੁੰਦਾ, ਸਾਰਾ ਕੁਝ ਹੈਂਡਲ ਕਰਦੇ ਨੇ, ਉਹ ਤਰਨਵੀਰ ਸਿੰਘ ਜੀ ਨੇ।
ਹੂੰ ਹੂੰ
ਤੁਸੀਂ ਇਹਨਾਂ ਨਾਲ ਵੀ ਗੱਲਬਾਤ ਕਰ ਲਓ ਕਿਉਂਕਿ ਸਾਰਾ ਇਹ ਮੈਨੇਜ ਕਰਦੇ ਨੇ ਉਹ ਹੱਬ ਨੂੰ, ਇੱਧਰਲਾ ਏਰੀਆ ਜੀ।
ਹੂੰ ਕਿਉਂਕਿ ਠੀਕ ਹੈ। ਜੋ ਸਰ ਅਸੀਂ ਪਹਿਲਾਂ ਗੱਲਬਾਤ ਕੀਤੀ ਸੀ ਸਰ ਨਾਲ, ਸਰ ਕਹਿੰਦੇ ਵੀ ਹੁਣ ਜਿਹੜਾ ਡਾਇਰੈਕਟ ਸਮਾਨ ਹੈ ਸਰਹੰਦ ਤੋਂ ਹੀ ਆਇਆ ਕਰੂਗਾ, ਕੀ ਗੱਲ ਸਹੀ ਗੱਲ ਹੈ ਜੀ?
ਹਾਂਜੀ ਹਾਂਜੀ ਸਰ।
ਓਕੇ, ਮਤਲਬ ਕਿ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਇਆ ਕਰਨੀ ਲੋਕਲ ਜਿਹੜੇ ਸ਼ੋਰੂਮ ਨੇ?
ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਸਰ।
ਠੀਕ ਹੈ।
ਬਾਕੀ ਹੋਰ ਵੀ ਆਪਣੀ ਬ੍ਰਾਂਚਿਸ ਹੈਗੀਆਂ ਨੇ, ਜਿਵੇਂ ਨਾਭਾ ਹੋ ਗਿਆ, ਭਵਾਨੀਗੜ੍ਹ ਹੈ, ਮਲੇਰਕੋਟਲਾ ਹੈ, ਉੱਥੇ ਵੀ ਸਾਰਾ ਸਰਹੰਦ ਤੋਂ ਹੀ ਟਰਾਂਸਫਰ ਕੀਤਾ ਜਾਂਦਾ ਸੀ।
ਹੂੰ ਹੁਣ ਸਰਹੰਦ ਤੋਂ ਜਾਇਆ ਕਰੂਗਾ।
ਹਾਂਜੀ ਹਾਂਜੀ।
ਠੀਕ ਹੈ।
ਅਸੀਂ ਉਹ ਹੱਬ ਜਿਹੜਾ ਹੈਗਾ ਉਹ ਸੈਂਟਰ ਦੇ ਵਿੱਚ ਸਰਹੰਦ ਨੂੰ ਬਣਾ ਦਿੱਤਾ ਗਿਆ। ਹੁਣ ਜਿਵੇਂ ਸਭ ਤੋਂ ਪੁਰਾਣੇ, ਮੈਥੋਂ ਵੀ ਪੁਰਾਣੇ ਅਮਨਦੀਪ ਸਿੰਘ ਨੇ ਸਾਡੀ ਕੰਪਨੀ ਦੇ ਵਿੱਚ, ਇਹਨਾਂ ਨੂੰ ਮੇਰਾ ਖਿਆਲ ਹੈ ਸੋਲਾਂ ਸਾਲ ਹੋ ਗਏ ਇੱਥੇ ਜੌਬ ਕਰਦਿਆਂ ਨੂੰ।
ਹੂੰ
ਜਿਹੜੇ ਤੁਹਾਡੇ ਜਰੀਏ ਲੋਕ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਵੇਂ ਕਿਸੇ ਨੂੰ ਮਲੇਰਕੋਟਲਾ ਨੇੜੇ ਪੈਂਦਾ, ਸਰਹੰਦ ਨੇੜੇ ਪੈਂਦਾ, ਨਾਭਾ ਨੇੜੇ ਪੈਂਦਾ, ਭਵਾਨੀਗੜ੍ਹ ਨੇੜੇ ਪੈਂਦਾ, ਮੋਰਿੰਡਾ ਨੇੜੇ ਪੈਂਦਾ, ਉਹ ਸਾਡੇ ਜੌਬ ਵੀ ਕਰ ਸਕਦਾ ਜਾਂ ਸੈਟਅਪ ਲੈ ਸਕਦਾ। ਤੁਸੀਂ ਇਹ ਸੋਲਾਂ ਸਾਲ ਤੋਂ ਸਾਡੇ ਕੰਪਨੀ ਦੇ ਵਿੱਚ ਜੌਬ ਕਰ ਰਹੇ ਨੇ, ਮੇਰੇ ਤੋਂ ਵੀ ਸੀਨੀਅਰ ਨੇ, ਮੈਂ ਤਾਂ ਬਾਅਦ ਚ ਆਇਆ। ਤੁਸੀਂ ਇਹਨਾਂ ਨਾਲ ਵੀ ਗੱਲਬਾਤ ਕਰੋ ਕਿ ਇਹਨਾਂ ਨੂੰ ਕਿਵੇਂ ਲੱਗਿਆ ਜੌਬ ਕਰਕੇ।
ਭਾਈ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਸੋਲਾਂ ਸਾਲ ਕਿਵੇਂ ਲੰਘੇ ਕੰਪਨੀ ਦੇ ਵਿੱਚ?
ਬਹੁਤ ਵਧੀਆ ਲੰਘੀ।
ਹੂੰ ਤੇ ਹੁਣ ਅੱਗੇ ਕਿਵੇਂ ਚੱਲ ਰਿਹਾ ਸਿਸਟਮ ਸਾਰਾ ਜੀ?
ਅੱਗੇ ਵਧੀਆ ਚੱਲੂਗਾ ਜੀ।
ਵਧੀਆ ਚੱਲ ਰਿਹਾ। ਠੀਕ ਹੈ।
ਹਾਂਜੀ ਹਾਂਜੀ।
ਤੇ ਅੱਜ ਮੋਰਿੰਡੇ ਵਿੱਚ ਓਪਨਿੰਗ ਹੋਈ ਹੈ, ਪੂਰਾ ਮਤਲਬ ਕਿ ਸਹਿਯੋਗ ਦਿੱਤਾ ਗਿਆ ਸਾਰਿਆਂ ਵੱਲੋਂ ਜੀ?
ਹਾਂਜੀ ਹਾਂ, ਸਾਰਿਆਂ ਵੱਲੋਂ ਪੂਰਾ ਸਹਿਯੋਗ ਹੈ ਜੀ।
ਠੀਕ ਹੈ।
ਇਹ ਸਾਰਾ ਸਟਾਫ ਹੈ ਜੀ। ਮੈਂ ਇਹੀ ਸਾਰੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਜਾਂ ਬੇਰੁਜ਼ਗਾਰ ਨੌਜਵਾਨ ਨੇ ਜਾਂ ਲੜਕੇ ਲੜਕੀਆਂ ਕੋਈ ਵੀ ਨੇ, ਉਹ ਸਾਡਾ ਜਿੱਥੇ ਉਹਨਾਂ ਨੂੰ ਸ਼ੋਰੂਮ ਨੇੜੇ ਪੈਂਦਾ ਉੱਥੇ ਜੌਬ ਲਈ ਅਪਲਾਈ ਕਰ ਸਕਦੇ ਨੇ, ਉੱਥੇ ਜਾਣ, ਇੰਟਰਵਿਊ ਦੇਣਾ, ਸਾਡੇ ਸ਼ੋਰੂਮ ਦੇ ਵਿੱਚ ਜੌਬ ਕਰਨਾ। ਜਿਹੜੇ ਸੈਟਅਪ ਲੈ ਸਕਦੇ ਨੇ ਉਹ ਸੈਟਅਪ ਲੈ ਲੈਣਾ।
ਓਕੇ।
ਬਾਕੀ ਲਾਸਟ ਦੇ ਵਿੱਚ ਫਿਰ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਕਿਸੇ ਦੇ ਰੁਜ਼ਗਾਰ ਲਈ, ਕਿਸੇ ਦੇ ਸੈਟਅਪ ਲਈ, ਬਿਜ਼ਨਸ ਖੜਾ ਕਰਨ ਦੇ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਰ ਤੁਹਾਡਾ ਸ਼ੇਅਰ ਕਰਿਆ ਹੋਇਆ ਕਿਸੇ ਨੂੰ ਕਿੱਥੇ ਪਹੁੰਚਾ ਸਕਦਾ ਉਹ ਪਰਮਾਤਮਾ ਦੇਖਦਾ। ਇਹ ਪਰਮਾਤਮਾ ਦੀ ਇੱਕ ਸਾਨੂੰ ਬਖਸ਼ਿਸ਼ ਹੋਈ ਹੈ।
ਹੂੰ
ਇਸੇ ਤਰ੍ਹਾਂ ਅਸੀਂ ਅੱਗੇ ਲਗਨ ਨਾਲ ਮਿਹਨਤ ਕਰ ਰਹੇ ਹਾਂ।
ਹਾਂਜੀ।
ਮੇਰੀ ਇਹੀ ਬੇਨਤੀ ਹੈ ਕਿ ਤੁਹਾਨੂੰ ਵੀ ਇਹਦਾ ਬੈਨੀਫਿਟ ਮਿਲੂਗਾ। ਨਾਲ ਦੀ ਨਾਲ ਜਿਹੜਾ ਮੋਟਰਸਾਈਕਲ ਵਾਲਾ ਕੂਪਨ ਹੈ, ਤੁਹਾਨੂੰ WhatsApp ਤੇ ਨਾਲ ਦੀ ਨਾਲ ਉਹਦਾ ਸਕਰੀਨਸ਼ਾਟ ਭੇਜ ਦਿਓ, ਆ ਜਾਊਗਾ।
ਠੀਕ ਹੈ।
ਬਾਕੀ ਸਕਰੀਨ ਤੇ ਸਾਡੇ ਨੰਬਰ ਚੱਲ ਰਹੇ ਨੇ, ਕੋਈ ਕੁਐਰੀ ਹੈ ਤੁਸੀਂ ਉੱਥੋਂ ਪੁੱਛ ਲਿਓ।
ਹੂੰ
ਜ਼ਿਆਦਾ ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਸ਼ੋਰੂਮ ਆ ਕੇ ਕੁਆਲਿਟੀ ਦੇਖੋ ਜੀ, ਮੇਨ ਤਾਂ ਕੁਆਲਿਟੀ ਮੈਟਰ ਕਰਦੀ ਹੈ, ਰੇਟ ਮੈਟਰ ਕਰ ਹਾਂ ਫਿਰ ਪਤਾ ਲੱਗਦਾ, ਕਿਉਂਕਿ ਅੱਜ ਕੱਲ੍ਹ ਵੀਡੀਓ 'ਚ ਫੇਕ ਵੀ ਹੁੰਦਾ, ਪਰ ਇੰਨਾ ਕੁਝ ਫੇਕ ਨਹੀਂ ਹੋ ਸਕਦਾ।
ਹੂੰ ਕਿਉਂਕਿ ਆਉਂਗੇ, ਜਾਂਚ ਪੜਤਾਲ ਕਰੂੰਗੇ ਤਾਂ ਚੀਜ਼ ਫਿਰ ਪਤਾ ਲੱਗਦਾ। ਹੂੰ ਹੂੰ
ਜਿਹੜਾ ਲਾਈਵ ਆਪਾਂ ਗੱਲ ਕਰਾਈ ਨੰਬਰਦਾਰ ਸਾਹਿਬ ਨਾਲ, ਸਾਡੇ ਬ੍ਰਾਂਚ ਹੈੱਡ ਨਾਲ, ਸਾਡੇ ਜਿਹੜੇ ਦੂਸਰੇ ਹੱਬ ਹੈੱਡ ਨੇ ਉਹਨਾਂ ਨਾਲ ਗੱਲ ਕਰਾਈ ਹੈ ਨਾ, ਤਾਂ ਇੰਨਾ ਕੁਝ ਫੇਕ ਨਹੀਂ ਹੋ ਸਕਦਾ।
ਹਾਂਜੀ। ਹੂੰ
ਫਿਰ ਵੀ ਸਾਡਾ ਉਸ ਤੋਂ ਬਾਅਦ ਵੀ ਇਹ ਸਵਾਲ ਹੁੰਦਾ ਕਿ ਤੁਸੀਂ ਆਪ ਆਓ, ਖੁਦ ਆ ਕੇ ਸਾਰਾ ਸੈਟਅਪ ਦੇਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।